ਬਹੁਤ ਸਾਰੇ ਭੈਣਾਂ ਭਰਾਵਾਂ ਦੇ ਕਮੈਂਟ ਸੀਗੇ, ਮੈਸੇਜ ਸੀਗੇ ਵੀ ਭਾਜੀ, ਜਿਹੜੀ ਜਰਮਨ ਦੀ ਅੰਬੈਸੀ 'ਚ interview ਹੁੰਦੀ ਆ ਸਟੂਡੈਂਟ ਵਾਸਤੇ ਲਾ ਲਓ ਜਾਂ ਲੈਂਗੁਏਜ ਵੀਜ਼ਾ ਸਪੈਸ਼ਲੀ, ਉਹ ਵੀ ਉਹਦੇ ਤੇ interview ਦੇ ਵਿੱਚ ਕੀ ਕੀ ਕੁਐਸਚਨ ਪੁੱਛੇ ਜਾਂਦੇ ਨੇ, ਕਿੱਦਾਂ ਜਿਹੜਾ ਵੀਜ਼ਾ ਅਪਲਾਈ ਕਰਨਾ ਚਾਹੀਦਾ, ਕਿੱਦਾਂ ਵੀਜ਼ਾ ਅਪਲਾਈ ਅਸੀਂ ਕਰੀਏ ਤੇ ਜਾਂ interview ਦੇ ਵਿੱਚ ਸਾਡੇ ਤੋਂ ਹੋਰ ਕੀ ਐਕਸਟਰਾ ਤੋਂ ਕੁਐਸਚਨ ਪੁੱਛ ਸਕਦੀ ਆ ਅੰਬੈਸੀ। ਬਹੁਤ ਸਾਰੇ ਭੈਣਾਂ ਭਰਾਵਾਂ ਦੇ ਇਹਦੇ ਰਿਗਾਰਡਿੰਗ ਕਮੈਂਟ ਸੀਗੇ ਤੇ ਮੈਸੇਜ ਵੀ ਸੀਗੇ। WhatsApp ਦੇ ਉੱਤੇ ਮੈਨੂੰ ਪਰਸਨਲ 'ਚ ਬਹੁਤ ਮੈਸੇਜ ਭੇਜੇ ਨੇ ਲੋਕਾਂ ਨੇ ਵੀ ਭਾਜੀ ਮਾੜਾ ਜਿਹਾ ਦੱਸੋ, ਸਾਡੀ ਅਪਾਇੰਟਮੈਂਟ ਆ, ਵੀ ਅੰਬੈਸੀ ਸਾਨੂੰ ਕੀ ਕੁਐਸਚਨ ਆ ਜਿਹੜੀ ਪੁੱਛ ਸਕਦੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ ਚੈਨਲ Explore German ਦੇ ਉੱਤੇ। ਮੈਂ ਤੁਹਾਡਾ ਆਪਣਾ ਰਜਿੰਦਰ ਸਿੰਘ। ਅੱਜ ਆਪਾਂ ਕਰਾਂਗੇ ਜੀ interview. ਨਾਰਮਲ ਤੌਰ ਤੇ ਸਾਰੇ ਭੈਣਾਂ ਭਰਾਵਾਂ ਨੂੰ ਪਹਿਲਾਂ ਮੈਂ ਸੌਰੀ ਕਹਿਦਾ, ਥੋੜੀ interview late ਹੋ ਗਈ ਹੈ, ਕਿਉਂਕਿ ਕਈ ਵਾਰ ਬੱਚਿਆਂ ਕੋਲੇ ਟਾਈਮ ਨਹੀਂ ਹੁੰਦਾ ਤੇ ਕਈ ਵਾਰ ਮੇਰੇ ਆਪਣੇ ਕੋਲੇ ਟਾਈਮ ਨਹੀਂ ਹੁੰਦਾ ਹੈਗਾ। ਤੇ ਚਲੋ ਅੱਜ ਸਬੱਬ ਬਣਿਆ ਜੀ, ਅੱਜ ਆਪਾਂ interview ਕਰਦੇ ਹਾਂ ਬੱਚੇ ਦੀ, ਪੁੱਛਦੇ ਹਾਂ ਇਹਨਾਂ ਨੂੰ ਅੰਬੈਸੀ 'ਚ ਕੀ ਕੀ ਪੁੱਛਿਆ ਗਿਆ, ਕਿੱਦਾਂ ਦੇ ਇਹਨਾਂ ਤੋਂ ਕੁਐਸਚਨ ਰਹੇ ਨੇ ਤੇ ਕੀ ਇਹਨਾਂ ਦੇ ਮਾਪਿਓ ਦਾ ਜਿਹੜਾ ਸੀਗਾ ਵੀ ਉਦੋਂ ਵੀਜ਼ਾ ਅਪਲਾਈ ਕਰਨ ਲੱਗੇ ਰਿਐਕਟ ਰਿਹਾ, ਕਿੱਦਾਂ ਇਹਨਾਂ ਨੇ ਕਨਵਿੰਸ ਕੀਤਾ ਆਪਣੇ ਮਾਪਿਓ ਨੂੰ ਵੀ, ਤੇ ਉਸ ਤੋਂ ਬਾਅਦ ਇਹ ਅੱਜ ਜਰਮਨ ਪਹੁੰਚ ਚੁੱਕੇ ਨੇ। ਕਰਦੇ ਹਾਂ ਗੱਲਬਾਤ ਆਪਾਂ, ਆਜੋ ਫਿਰ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ Explore German ਦੇ ਉੱਤੇ।
ਹਾਂਜੀ, ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸਿਮਰਨਜੀਤ ਕੌਰ ਹੈ, ਮੈਂ ਪੰਜਾਬ ਦੀ ਰਹਿਣ ਵਾਲੀ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਇਹਨਾਂ ਦੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਤਾਂ ਜੋ ਬਾਕੀ ਲੋਕਾਂ ਦਾ ਵੀ ਭਲਾ ਹੋ ਸਕੇ, ਕਿਉਂਕਿ ਇਹ ਆਪਣੇ ਕੁਆਲਿਟੀ ਟਾਈਮ ਚੋਂ ਟਾਈਮ ਕੱਢ ਕੇ ਤੁਹਾਡੇ ਲਈ ਵੀਡੀਓ ਬਣਾਉਂਦੇ ਨੇ, ਤੁਹਾਡੇ ਮੈਸੇਜ ਦਾ ਰਿਪਲਾਈ ਕਰਦੇ ਨੇ, ਚਾਹੇ ਉਹ YouTube ਤੇ ਆ, Facebook ਤੇ ਆ, Instagram ਤੇ ਆ, ਸਾਰਿਆਂ ਦਾ ਰਿਪਲਾਈ ਕਰਦੇ ਨੇ। ਕਿਉਂਕਿ ਇਹ ਹੋਰ ਯੂਟਿਊਬਰਸ ਦੀ ਤਰ੍ਹਾਂ ਨਹੀਂ ਜਿਹੜੇ ਸਿਰਫ ਲਾਈਕ ਵਿਊਜ਼ ਵਾਸਤੇ ਹੀ ਵੀਡੀਓ ਪਾਉਂਦੇ ਨੇ, ਇਹ ਆਪਣੇ ਕੁਆਲਿਟੀ ਟਾਈਮ ਚੋਂ ਟਾਈਮ ਕੱਢ ਕੇ ਤੁਹਾਡੇ ਸਾਰੇ ਮੈਸੇਜ ਦਾ ਰਿਪਲਾਈ ਕਰਦੇ ਨੇ।
Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਐਪਰੀਸ਼ੀਏਟ ਕਰਨ ਵਾਸਤੇ। ਤੇ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਜੀ, ਥੋੜੀ ਆਪਾਂ ਕੋਸ਼ਿਸ਼ ਕਰੀਦੀ ਹੈ ਵੀ ਵੀਡੀਓ ਥੋੜੀ ਡੀਪਲੀ ਬਣਾਈ ਜਾਵੇ, ਤੁਹਾਨੂੰ ਪੂਰੀ ਪ੍ਰੋਪਰ ਜਾਣਕਾਰੀ ਦਿੱਤੀ ਜਾਵੇ। ਉਹਦਾ ਕਾਰਨ ਇਹੀ ਹੁੰਦਾ ਵੀ ਜੇ ਤੁਸੀਂ ਅਪਲਾਈ ਕਰਨਾ ਚਾਹੋ, ਤੁਹਾਨੂੰ ਕਿਸੇ ਪਾਸੇ ਭੱਜਣ ਦੀ ਲੋੜ ਨਾ ਪਵੇ, ਤੁਸੀਂ ਘਰੇ ਬਹਿ ਕੇ ਅਪਲਾਈ ਕਰ ਸਕੋ ਇਹਨਾਂ ਬੱਚਿਆਂ ਦੀ ਤਰ੍ਹਾਂ। ਜੇ ਤੁਹਾਨੂੰ ਪੂਰੀ ਗਾਈਡੈਂਸ ਹੋਊਗੀ, ਪੂਰੀ ਇਨਫੋਰਮੇਸ਼ਨ ਹੋਊਗੀ, ਤਾਂ ਹੀ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। ਵੀਡੀਓ ਸਾਡੀ ਚਾਹੇ 2-4 ਮਿੰਟ ਦੀ ਲੰਬੀ ਹੋ ਜਾਂਦੀ ਆ, ਆਪਾਂ ਨੂੰ ਇਹਦਾ ਚੱਕਰ ਨਹੀਂ ਹੈਗਾ ਵੀ ਸਾਡਾ ਚਾਹੇ ਕੋਈ 100 ਬੰਦਾ ਵੀਡੀਓ ਦੇਖੇ, ਚਾਹੇ ਲੱਖ ਬੰਦਾ ਦੇਖੇ, ਚਾਹੇ ਕੋਈ ਨਾ ਦੇਖੇ। ਠੀਕ ਹੈ ਜੀ, ਜਿਹੜੇ ਬੰਦੇ ਨੇ ਅਪਲਾਈ ਕਰਨਾ, ਜਿਹੜਾ ਬੰਦਾ ਜਰਮਨ ਆਉਣਾ ਚਾਹੁੰਦਾ, ਉਹ ਆਪਣਾ ਭਰਾ ਨੂੰ ਬੇਨਤੀ ਆ, ਪੂਰੀ ਪ੍ਰੋਪਰ ਵੀਡੀਓ ਦੇਖਿਆ ਕਰੋ। ਕਈ ਬੰਦੇ ਕਰਦੇ ਨੇ, ਥੋੜੀ ਵੀਡੀਓ ਦੇਖ ਕੇ ਫਿਰ ਇਹੀ ਕਮੈਂਟ ਰਹਿਣਗੇ, ਭਾਜੀ interview 'ਚ ਅੰਬੈਸੀ ਵਾਲੇ ਕੀ ਪੁੱਛਦੇ ਨੇ? ਵੀਰੇ, ਇਹ ਕਮੈਂਟ ਕਰਨ ਨਾਲੋਂ ਜਾਂ ਮੈਸੇਜ ਕਰਨ ਨਾਲੋਂ ਪਹਿਲਾਂ ਤੁਸੀਂ ਵੀਡੀਓ ਪੂਰੀ ਦੇਖ ਲਓ, ਤੁਹਾਨੂੰ ਪੂਰੇ ਦੇ ਪੂਰੇ ਜਿਹੜੇ ਤੁਹਾਡੇ ਸਵਾਲ ਨੇ ਸਾਰੇ ਦੇ ਜਵਾਬ ਵੀਡੀਓ ਦੇ ਵਿੱਚ ਹੁੰਦੇ ਨੇ। ਜੇ ਉਹਨਾਂ ਤੋਂ ਕੋਈ ਹਟ ਕੇ ਜਵਾਬ ਹੁੰਦਾ ਤੁਹਾਡਾ, ਕੋਈ ਮੰਨ ਲਓ ਕੋਈ ਸਵਾਲ ਤੁਸੀਂ ਪੁੱਛਣਾ, ਤੁਹਾਨੂੰ ਵੀਡੀਓ 'ਚ ਉਹਦਾ ਚੀਜ਼ ਦਾ ਆਨਸਰ ਨਹੀਂ ਮਿਲਿਆ, ਤਾਂ ਤੁਸੀਂ ਵੀਰੇ ਜ਼ਰੂਰ ਕਮੈਂਟ ਕਰਿਆ ਕਰੋ, ਆਪਾਂ ਤੁਹਾਨੂੰ ਪੂਰੀ ਹੈਲਪ ਕਰਾਂਗੇ। ਪਰ ਜੇ ਤੁਸੀਂ ਸੇਮ ਹੀ ਕਮੈਂਟ ਕਰੀ ਜਾਣਾ, ਭਾਜੀ interview 'ਚ ਕੀ ਪੁੱਛਦੇ ਨੇ, interview 'ਚ ਭਾਜੀ ਮੈਂ ਇੱਥੇ ਕੀ ਕਹਾਂ ਇਹਨਾਂ ਨੂੰ, ਜੇ ਤੁਸੀਂ ਵੀਡੀਓ ਦੇਖੋਗੇ ਤੁਹਾਨੂੰ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ।
ਸਿਮਰਨ ਜੀ, ਤੁਹਾਨੂੰ ਸਭ ਤੋਂ ਪਹਿਲਾ ਸਵਾਲ ਇਹੀ ਹੈ ਵੀ ਤੁਸੀਂ ਜਰਮਨ ਵੱਲ ਕਿੱਦਾਂ ਤੁਹਾਡਾ ਰੁਝਾਨ ਹੋਇਆ ਜਾਂ ਫਿਰ ਤੁਸੀਂ ਜਰਮਨ ਬਾਰੇ ਕਿੱਦਾਂ ਸੋਚਿਆ ਤੇ ਤੁਹਾਡੇ ਪੇਰੈਂਟਸ ਦਾ ਕੀ ਕਹਿਣਾ ਸੀਗਾ?
ਹਾਂਜੀ, ਅਸੀਂ ਤੁਹਾਡੀ ਵੀਡੀਓ YouTube ਤੇ ਦੇਖੀ ਸੀ।
ਕੰਫਰਟੇਬਲ ਫੀਲ ਕਰ ਰਹੇ ਹੋ?
ਹਾਂਜੀ।
ਠੀਕ।
ਤੁਹਾਡੀ ਵੀਡੀਓ YouTube ਤੇ ਦੇਖਣ ਤੋਂ ਬਾਅਦ ਮੈਨੂੰ ਲੱਗਿਆ, ਮੈਨੂੰ ਹੌਸਲਾ ਹੋਇਆ ਕਿ ਅਸੀਂ ਵੀ ਘੱਟ ਪੈਸਿਆਂ ਦੇ ਵਿੱਚ ਜਰਮਨ ਜਾ ਸਕਦੇ ਹਾਂ। ਫਿਰ ਮੈਂ ਆਪਣੇ ਪੇਰੈਂਟਸ ਨਾਲ ਗੱਲ ਕੀਤੀ, ਉਹਨਾਂ ਨੂੰ ਦੱਸਿਆ ਕਿ ਮੈਂ ਘੱਟ ਖਰਚੇ ਦੇ ਵਿੱਚ ਵੀ ਜਰਮਨ ਜਾ ਸਕਦੀ ਹਾਂ। ਮੈਂ ਉਹਨਾਂ ਨੂੰ ਤੁਹਾਡੀ ਵੀਡੀਓ ਵੀ ਦਿਖਾਈ। ਉਸ ਤੋਂ ਬਾਅਦ ਅਸੀਂ ਸੋਚਿਆ ਕਿ ਅਸੀਂ ਏਜੰਟਸ ਨਾਲ ਗੱਲ ਕਰਦੇ ਹਾਂ। ਅਸੀਂ ਉਹਨਾਂ ਕੋਲ ਗਏ, ਉਹਨਾਂ ਨੂੰ ਪੁੱਛਿਆ ਕਿ ਅਸੀਂ ਜਰਮਨ ਜਾਣਾ ਚਾਹੁੰਦੇ ਹਾਂ, ਅਸੀਂ ਲੈਂਗੁਏਜ ਵੀਜ਼ੇ ਵਾਸਤੇ ਪਤਾ ਕਰਨ ਗਏ ਤੇ ਉਹਨਾਂ ਨੇ ਕਿਹਾ ਕਿ ਇਹੋ ਜਿਹਾ ਕੋਈ ਵੀਜ਼ਾ ਨਹੀਂ ਹੁੰਦਾ, ਅਸੀਂ ਤੁਹਾਨੂੰ ਸਟੱਡੀ ਵੀਜ਼ਾ ਦਵਾਵਾਂਗੇ ਜਿਹਦੀ ਫੀਸ 25-30 ਲੱਖ ਰੁਪਏ ਹੋਵੇਗੀ ਤੇ ਬਲੌਕਡ ਅਕਾਊਂਟ 11-12 ਲੱਖ ਚ ਆਵੇਗਾ।
ਯਾਨੀ ਕਿ 35 ਤੋਂ 40 ਲੱਖ ਰੁਪਏ ਦਾ ਤੁਹਾਨੂੰ ਖਰਚਾ ਦੱਸਤਾ ਵੀ ਅਸੀਂ ਇਕੱਲਾ ਸਟੱਡੀ ਵੀਜ਼ਾ ਦੇ ਸਕਦੇ ਹਾਂ।
ਹਾਂਜੀ।
ਅੱਛਾ ਜੀ।
ਤੇ ਫਿਰ ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ YouTube ਤੇ ਇੱਕ ਵੀਡੀਓ ਦੇਖੀ ਸੀ ਜਿਹਦੇ ਵਿੱਚ ਦੱਸ ਰਹੇ ਸੀ ਕਿ ਤੁਸੀਂ ਲੈਂਗੁਏਜ ਵੀਜ਼ੇ ਤੇ ਵੀ ਘੱਟ ਤੋਂ ਘੱਟ ਖਰਚੇ 'ਚ ਜਾ ਸਕਦੇ ਹੋ ਤੇ ਅਸੀਂ ਉਸ ਬਾਰੇ ਪਤਾ ਕਰਨਾ ਸੀ। ਤੇ ਉਹਨਾਂ ਨੇ ਕਿਹਾ ਕਿ ਇਹੋ ਜਿਹਾ ਕੋਈ ਵੀਜ਼ਾ ਨਹੀਂ, ਇਹ ਸਿਰਫ ਯੂਟਿਊਬਰ ਨੇ ਜਿਹੜੇ ਵਿਊਜ਼ ਲੈਣ ਵਾਸਤੇ ਇਹ ਇਦਾਂ ਦੀ ਵੀਡੀਓ ਪਾਉਂਦੇ ਨੇ, ਇਹੋ ਜਿਹਾ ਕੋਈ ਵੀਜ਼ਾ ਨਹੀਂ। ਜੇ ਤੁਹਾਨੂੰ ਇਦਾਂ ਲੱਗਦਾ ਤਾਂ ਤੁਸੀਂ ਉਹਨਾਂ ਨਾਲ ਹੀ ਸੰਪਰਕ ਕਰਕੇ ਤੁਸੀਂ ਜਾਓ।
ਹਾਂਜੀ, ਕਿਉਂਕਿ ਇਹ ਆਪਣੇ ਤੁਹਾਨੂੰ ਪਤਾ ਹੀ ਹੈ ਜੀ, ਜੇ ਕਿਸੇ ਏਜੰਟ ਨੂੰ ਆਪਾਂ ਜਾ ਕੇ ਕਹਿੰਦੇ ਹਾਂ ਵੀ ਆਹ ਵੀਜ਼ਾ ਅਸੀਂ ਦੇਖਿਆ ਜਾਂ ਇਹਦੇ ਬਾਰੇ ਇਨਫੋਰਮੇਸ਼ਨ ਸਾਨੂੰ ਦੇ ਦਿਓ ਜਾਂ ਦੱਸ ਦਿਓ ਕੁਝ ਵੀ, ਉਹਨਾਂ ਦਾ ਫਿਰ ਇਹੀ ਹੁੰਦਾ, ਤੁਸੀਂ ਉੱਥੇ ਹੀ ਅਪਲਾਈ ਕਰਾ ਲਓ ਜੀ, ਉਹਨਾਂ ਤੋਂ ਹੀ ਅਪਲਾਈ ਕਰਾ ਲਓ। ਉਹਨਾਂ ਦਾ ਇਹੀ ਹਮੇਸ਼ਾ ਏਦਾਂ ਹੀ ਰੂਡਲੀ ਬੋਲਦੇ ਨੇ। ਫਿਰ ਜੇ ਆਪਾਂ ਕਿਸੇ ਨੂੰ ਕਹਿੰਦੇ ਸਾਡਾ ਕੋਈ ਰਿਸ਼ਤੇਦਾਰ ਉੱਥੇ ਹੈਗਾ ਜੀ, ਸਾਨੂੰ ਉੱਥੇ ਭੇਜ ਦਿਓ, ਉਹਨਾਂ ਨੂੰ ਫਿਰ ਗੱਲ ਦਾ ਜਦੋਂ ਜਵਾਬ ਨਾ ਹੋਵੇ, ਉਹ ਇਦਾਂ ਦਾ ਤੁਹਾਨੂੰ ਵੀ ਜਵਾਬ ਦੇ ਦਿੰਦੇ ਨੇ ਵੀ ਮੋੜ ਕੇ, ਜੇ ਉਹਨਾਂ ਨੂੰ ਆਪ ਹੀ ਨੌਲੇਜ ਨਹੀਂ ਹੁੰਦੀ ਵੀ ਇਹ ਚੀਜ਼ ਹੈਗੀ ਆ ਕਿ ਨਹੀਂ ਹੈਗੀ। ਜਿੱਦਾਂ ਇਹਨਾਂ ਨੇ ਦੱਸਿਆ ਵੀ ਉਹਨਾਂ ਲਈ ਲੈਂਗੁਏਜ ਵੀਜ਼ੇ ਦਾ ਹੀ ਨਹੀਂ ਪਤਾ ਉਹਨਾਂ ਨੂੰ, ਤਾਂ ਉਹਨਾਂ ਨੇ ਲਵਾਉਣਾ ਵੀ ਕਿੱਥੋਂ ਆ। ਤੇ ਜਿਹੜੇ ਏਜੰਟ ਕੋਲੇ ਗਏ ਸੀਗੇ ਤੇ ਉਹਨਾਂ ਨੂੰ ਅੱਜ ਦੱਸਦੇ ਭਾਈ ਬੱਚੇ ਲੈਂਗੁਏਜ ਵੀਜ਼ੇ ਤੇ ਜਰਮਨ ਚ ਆਏ ਨੇ, ਉਹੀ ਖਰਚੇ ਤੇ ਆਏ ਨੇ ਜਿਹੜਾ ਤੁਹਾਨੂੰ ਦੱਸਿਆ ਸੀਗਾ। ਅੱਛਾ ਜੀ, ਉਸ ਤੋਂ ਬਾਅਦ ਜੀ ਫਿਰ ਸਿਮਰਨ ਜੀ, ਫਿਰ ਤੁਸੀਂ ਅੱਗੇ ਵੀ ਦੋ ਵਿਚਾਰ ਵੀ ਘਰਦਿਆਂ ਨੇ ਫਿਰ ਕੀ ਕਿਹਾ ਏਜੰਟ ਨੂੰ ਮਿਲਣ ਤੋਂ ਬਾਅਦ, ਤੁਸੀਂ ਕੀ ਸੋਚਿਆ?
ਹਾਂਜੀ, ਉਹ ਸੁਣਨ ਤੋਂ ਬਾਅਦ ਮੇਰਾ ਫਿਰ ਤੋਂ ਹੌਸਲਾ ਟੁੱਟ ਗਿਆ ਕਿ ਇਦਾਂ ਦਾ ਕੋਈ ਵੀਜ਼ਾ ਨਹੀਂ ਤੇ ਮੈਨੂੰ ਫਿਰ ਨਿਰਾਸ਼ਾ ਹੋਈ ਤੇ ਮੈਂ ਘਰ ਆ ਕੇ ਫਿਰ ਤੁਹਾਡੀਆਂ ਵੀਡੀਓਜ਼ ਦੇਖੀਆਂ ਤੇ ਮੈਨੂੰ ਇੱਕ ਵੀਡੀਓ 'ਚ ਤੁਹਾਡਾ ਨੰਬਰ ਮਿਲਿਆ ਤਾਂ ਮੈਂ ਤੁਹਾਡੇ ਨਾਲ ਸੰਪਰਕ ਕੀਤਾ। ਤੁਸੀਂ ਮੇਰੇ ਫਾਦਰ ਸਾਹਿਬ ਨਾਲ ਗੱਲ ਕੀਤੀ ਸੀਗੀ, ਉਹਨਾਂ ਨੇ ਤੁਹਾਨੂੰ ਪੁੱਛਿਆ ਕਿ ਕਿੰਨਾ ਖਰਚਾ ਹੋਏਗਾ, ਕੀ ਪ੍ਰੋਸੈਸ ਰਹੇਗਾ, ਤੁਸੀਂ ਉਹਨਾਂ ਨੂੰ ਸਾਰਾ ਕੁਝ ਦੱਸਿਆ ਸੀਗਾ।
ਹਾਂਜੀ, ਆਪਾਂ ਇਹਨਾਂ ਦੇ ਫਾਦਰ ਸਾਹਿਬ ਨੂੰ ਸਮਝਾਇਆ ਵੀ ਤੁਹਾਡਾ ਜਿਹੜਾ GIC ਆ, ਚਲੋ ਤੁਸੀਂ ਸਟੱਡੀ ਵੀਜ਼ੇ ਤੇ ਵੀ ਅਪਲਾਈ ਕਰਨਾ, ਸਾਰੇ ਪਾਸੇ ਅਪਲਾਈ ਕਰਨਾ, ਸਟੱਡੀ ਵੀਜ਼ੇ ਵਾਸਤੇ ਵੀ GIC ਲੱਗਦੀ ਆ। ਮੈਂ ਉਹਨਾਂ ਨੂੰ ਦੋ ਰਾਏ ਦਿੱਤੀ ਸੀਗੀ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। ਉਹਨਾਂ ਨੂੰ ਮੈਂ ਇਹੀ ਕਿਹਾ ਸੀ ਵੀ ਜਾਂ ਤਾਂ ਬੱਚੇ ਨੂੰ ਤੁਸੀਂ ਜਰਮਨ ਦੀ ਲੈਂਗੁਏਜ ਇੰਡੀਆ ਤੋਂ ਸਿਖਾ ਕੇ ਭੇਜੋ B1 B2 ਤੱਕ ਦਾ ਲੈਵਲ, ਫਿਰ ਤੁਹਾਡੀ ਲੱਗੂਗੀ 9 ਤੋਂ 10,000 ਰੁਪਿਆ ਅੰਬੈਸੀ ਫੀਸ, ਹੋਰ ਕੋਈ ਬਲੌਕਡ ਅਕਾਊਂਟ ਵਗੈਰਾ ਕੋਈ ਚੀਜ਼ ਜਿਹੜੀ ਨਹੀਂ ਲੱਗਦੀ ਹੈਗੀ। ਤੇ ਜਾਂ ਦੂਸਰਾ ਤਰੀਕਾ ਵੀ ਜੇ ਤੁਸੀਂ ਚਾਹੁੰਦੇ ਹੋ ਸਾਡਾ ਬੱਚਾ ਛੇਤੀ ਵਗ ਜੇ, ਨਹੀਂ ਸਬਰ ਹੁੰਦਾ ਤੁਹਾਡੇ ਤੋਂ ਵੀ 8-10 ਮਹੀਨੇ ਲੱਗਦੇ ਨੇ ਜਰਮਨ ਦੀ ਲੈਂਗੁਏਜ ਸਿੱਖਣ ਨੂੰ, ਕੋਈ 2-3 ਮਹੀਨੇ ਚ ਨਹੀਂ ਆ ਜਾਂਦੀ ਹੈਗੀ ਇਹ, ਵੀ ਫਿਰ ਤੁਸੀਂ ਭਾਈ ਡਾਇਰੈਕਟ ਲੈਂਗੁਏਜ ਵਾਲੇ ਵੀਜ਼ੇ ਤੇ ਭੇਜ ਸਕਦੇ ਹੋ। ਨਾਰਮਲੀ ਮੈਂ ਸਲਾਹ ਸਾਰਿਆਂ ਨੂੰ ਇਹੀ ਦਿੰਦਾ, ਤੁਸੀਂ ਇੰਡੀਆ ਤੋਂ A1 A2 ਕਰੋ, ਫਿਰ ਵੀ ਫਿਰ ਅਪਲਾਈ ਕਰੋ, ਤੁਹਾਨੂੰ ਕੰਮ ਦੇ ਵਿੱਚ ਥੋੜੀ ਆਸਾਨੀ ਰਹਿੰਦੀ ਹੈ। ਤੇ ਇਹਨਾਂ ਨੇ ਥੋੜੀ ਜਿਹੀ ਵੇਟ ਨਹੀਂ ਕਰੀ, ਸਬਰ ਨਹੀਂ ਸੀਗਾ ਵੀ ਨਹੀਂ ਛੇਤੀ ਹੋ ਜੇ ਤਾਂ ਜ਼ਿਆਦਾ ਬੈਟਰ ਆ ਲੈਂਗੁਏਜ ਵਾਲੇ ਵੀਜ਼ੇ ਤੇ, ਵੀ ਕਿਤੇ ਮੌਕਾ ਨਾ ਨਿਕਲ ਜੇ। ਤੇ ਅੱਗੇ ਤੁਸੀਂ ਅਪਲਾਈ ਕਿੱਦਾਂ ਕੀਤਾ? ਬੱਚਿਆਂ ਦਾ ਸਭ ਤੋਂ ਦੂਜਾ ਕੁਐਸਚਨ ਉਹਦਾ ਇਹੀ ਹੁੰਦਾ ਜੀ ਵੀ ਅਸੀਂ ਜਰਮਨ ਦਾ ਵੀਜ਼ਾ ਜੇ ਲੈਂਗੁਏਜ ਵਾਲਾ ਅਪਲਾਈ ਕਰਨਾ ਹੈ, ਕਿੱਦਾਂ ਅਸੀਂ ਐਡਮਿਸ਼ਨ ਲੈਣੀ ਆ? ਉਦੋਂ ਤਾਂ ਮੈਂ ਵੀਡੀਓ 'ਚ ਦੱਸਿਆ, ਇੱਕ ਵਾਰੀ ਤੁਸੀਂ ਦੱਸੋ ਵੀ ਤੁਸੀਂ ਐਡਮਿਸ਼ਨ ਕਿੱਦਾਂ ਲਈ ਆ ਜਰਮਨ ਦੇ ਵਿੱਚ ਇੱਥੇ ਸਕੂਲ ਦੇ ਵਿੱਚ?
ਹਾਂਜੀ, ਜਿਸ ਤਰ੍ਹਾਂ ਤੁਸੀਂ ਸਾਨੂੰ ਦੱਸਿਆ ਸੀਗਾ, ਅਸੀਂ VHS school ਦੇ ਅਕਾਊਂਟ ਤੇ ਜਾ ਕੇ ਸਰਚ ਕੀਤਾ ਸੀਗਾ।
ਤੇ ਤੁਸੀਂ ਗੁਪਿੰਗਨ ਸ਼ਹਿਰ ਹੀ ਕਿਉਂ ਸਿਲੈਕਟ ਕੀਤਾ ਜੀ?
ਹਾਂਜੀ, ਅਸੀਂ ਤੁਹਾਡੀ ਇੱਕ ਵੀਡੀਓ ਦੇਖੀ ਸੀਗੀ ਪਾਸਪੋਰਟ ਵਾਲੀ, ਜਿਹਦੇ ਵਿੱਚ ਪਿੱਛੇ ਲਿਖਿਆ ਆ ਰਿਹਾ ਸੀ ਤੁਹਾਡੇ ਸ਼ਹਿਰ ਦਾ ਨਾਮ ਗੋਪਿੰਗਨ, ਤੇ ਤੁਸੀਂ ਉਸ ਵਿੱਚ ਦੱਸਿਆ ਵੀ ਸੀ ਕਿ ਇਹ ਸ਼ਹਿਰ ਬਹੁਤ ਵਧੀਆ ਹੈ, ਇੱਥੇ ਦੇ ਲੋਕ ਬਹੁਤ ਵਧੀਆ ਨੇ, ਇੱਥੇ ਦੇ ਜਿਹੜੇ ਵਰਕਰਸ ਨੇਗੇ ਉਹ ਬਹੁਤ ਕੋਆਪਰੇਟਿਵ ਨੇਗੇ, ਤੇ ਸਾਨੂੰ ਲੱਗਿਆ ਕਿ ਸਾਨੂੰ ਇਸ ਸ਼ਹਿਰ ਦੇ ਵਿੱਚ ਅਪਲਾਈ ਕਰਨਾ ਚਾਹੀਦਾ ਹੈ।
ਤੇ ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ? ਇੱਥੇ ਤੁਸੀਂ ਪਹੁੰਚ ਗਏ ਹੋ, ਸ਼ਹਿਰ ਚ ਆਏ ਹੋ ਤੁਸੀਂ, ਤੁਹਾਨੂੰ ਕਿੱਦਾਂ ਲੱਗਿਆ ਇਹ ਵੀ ਨਾਲ ਹੀ ਦੱਸ ਦਿਓ ਸਾਰਿਆਂ ਨੂੰ।
ਹਾਂਜੀ, ਵਾਕਈ ਇਹ ਸ਼ਹਿਰ ਬਹੁਤ ਸੋਹਣਾ, ਵਧੀਆ ਹੈ, ਇੱਥੇ ਦੇ ਲੋਕ ਬਹੁਤ ਕੋਆਪਰੇਟਿਵ ਨੇ, ਇੱਥੇ ਦੇ ਆਫਿਸ, ਇੱਥੇ ਸਾਰੇ ਵਰਕਰਸ ਵੀ ਬਹੁਤ ਵਧੀਆ ਨੇ।
ਅਪਾਇੰਟਮੈਂਟ ਈਜ਼ੀਲੀ ਮਿਲ ਜਾਂਦੀ ਤੁਹਾਨੂੰ ਉਰੇ?
ਹਾਂਜੀ, ਉਰੇ ਵੀ ਅਪਾਇੰਟਮੈਂਟ ਵਧੀਆ ਈਜ਼ੀਲੀ ਮਿਲ ਜਾਂਦੀ ਹੈ।
ਜਿਹੜੇ ਬੱਚੇ ਬਰਲਿਨ ਜਾਂਦੇ ਨੇ ਉੱਥੇ ਇਹੀ ਹੁੰਦਾ, ਉਹ ਕਹਿੰਦੇ ਨੇ ਸਰ ਸਾਨੂੰ ਅਪਾਇੰਟਮੈਂਟ ਨਹੀਂ ਮਿਲ ਰਹੀ, ਸਾਨੂੰ 2 ਮਹੀਨੇ ਹੋ ਗਏ ਵੇਟ ਕਰਦੇ ਨੂੰ, ਸਾਨੂੰ 4 ਮਹੀਨੇ ਹੋ ਗਏ, ਕਿਉਂਕਿ ਵੱਡਾ ਸ਼ਹਿਰ ਹੈ, ਕੈਪੀਟਲ ਹੈ ਜਰਮਨ ਦੀ, ਹਰ ਇੱਕ ਬੱਚਾ ਉੱਥੇ ਹੀ ਜਾ ਰਿਹਾ। ਉੱਥੇ ਜਿਹੜੀ ਅਪਾਇੰਟਮੈਂਟ ਮਿਲਣੀ ਤੁਹਾਨੂੰ ਮੁਸ਼ਕਲ ਰਹਿੰਦੀ ਹੈ, ਚਾਹੇ ਕਿਸੇ ਵੀ ਤੁਸੀਂ ਆਫਿਸ ਦੇ ਵਿੱਚ ਜਾਣਾ, ਕਿਸੇ ਵੀ ਦਫ਼ਤਰ ਕੰਮ ਕਰਨਾ। ਕਿਉਂਕਿ ਇੱਕ ਚੀਜ਼ ਮੈਂ ਹੋਰ ਦੱਸਦਾ ਬੱਚਿਆਂ ਨੂੰ, ਜਿਹੜਿਆਂ ਨੇ ਪੀਆਰ, ਜੇ ਕੋਈ ਸੁਣਦਾ ਹੋਵੇ, ਜਿਹੜੇ ਬੱਚੇ ਪੀਆਰ ਅਪਲਾਈ ਕਰਦੇ ਨੇ, ਖਾਸ ਕਰ ਬਰਲਿਨ ਵਾਲੀ ਸਾਈਡ, ਜਿਹਨੂੰ ਆਪਾਂ ਖੁੱਲਾ ਵੀਜ਼ਾ ਕਹਿ ਦਿੰਦੇ ਆ, ਨੇਦਰਲੌਬਨਸ ਕਹਿ ਦਿੰਦੇ ਆ ਜਰਮਨ ਦੇ ਵਿੱਚ, ਉਹ ਤੇ ਕੀ ਹੁੰਦਾ, ਉਹ ਕਹਿੰਦੇ ਨੇ ਅਸੀਂ ਫਾਈਲ ਜਮ੍ਹਾਂ ਕਰਾਏ ਆ, ਸਾਨੂੰ 6 ਮਹੀਨੇ ਹੋ ਗਏ, ਸਾਨੂੰ ਸਾਡੇ ਫਿੰਗਰਾਂ ਦੀ ਡੇਟ ਨਹੀਂ ਮਿਲੀ, 8 ਮਹੀਨੇ ਹੋ ਗਏ, ਸਾਨੂੰ ਫਿੰਗਰਾਂ ਦੀ ਡੇਟ ਨਹੀਂ ਆ ਰਹੀ। ਇਹ ਚੀਜ਼ ਮੈਂ ਪਹਿਲੀ ਵਾਰੀ ਸੁਣੀ ਹੈ ਇੱਥੇ ਜਰਮਨ ਦੇ ਵਿੱਚ, ਖਾਸ ਕਰ ਬਰਲਿਨ ਵਾਲੀ ਸਾਈਡ ਤੋਂ ਹੀ ਬੱਚਿਆਂ ਤੋਂ। ਨਾਰਮਲ ਤੌਰ ਤੇ ਸਾਡੇ ਇੱਥੇ ਤੁਸੀਂ ਜਾਂਦੇ ਹੋ, ਫਾਈਲ ਤਿਆਰ ਕੀਤੀ ਆ, ਜਿਹੜੇ ਜਿਹੜੇ ਡਾਕੂਮੈਂਟਸ ਦੀ ਰਿਕੁਆਇਰਮੈਂਟ ਹੁੰਦੀ ਆ, ਅਪਾਇੰਟਮੈਂਟ ਤੁਹਾਨੂੰ ਮਿਲੀ ਹੋਈ ਆ, ਤੁਸੀਂ ਜਾ ਕੇ ਫਾਈਲ ਸਬਮਿਟ ਕਰਾਉਣਾ, ਨਾਲ ਹੀ ਤੁਹਾਡੇ ਫਿੰਗਰ ਹੋ ਜਾਂਦੇ ਨੇ, 4 ਤੋਂ 5 ਹਫ਼ਤਿਆਂ ਬਾਅਦ ਤੁਹਾਡਾ ਜਿਹੜਾ ਪੀਆਰ ਵਾਲਾ ਕਾਰਡ ਆ ਬਣ ਕੇ ਘਰੇ ਆ ਜਾਂਦਾ। ਬਟ ਜਿਹੜਾ ਬਰਲਿਨ ਵਾਲੀ ਸਾਈਡ ਆ, ਇਹ ਬਿਲਕੁਲ ਉਲਟ ਆ ਜੀ ਇਹਦੇ। ਤੁਹਾਨੂੰ ਫਾਈਲ ਜਮ੍ਹਾਂ ਕਰਾਇਓ, ਫਿਰ ਉਹ ਤੁਹਾਡੇ ਚੈੱਕ ਕਰਦੇ ਨੇ ਡਾਕੂਮੈਂਟ, ਇਹ ਨਹੀਂ ਪਤਾ 5 ਮਹੀਨੇ, 7 ਮਹੀਨੇ, 8 ਮਹੀਨੇ ਤੁਹਾਨੂੰ ਅਪਾਇੰਟਮੈਂਟ ਹੀ ਨਾ ਦੇਣ ਫਿੰਗਰਾਂ ਵਾਸਤੇ ਬਾਇਓਮੈਟ੍ਰਿਕ ਦੀ। ਤੇ ਇਹਦੇ ਕਰਕੇ ਥੋੜਾ ਵੱਡੇ ਸ਼ਹਿਰਾਂ ਤੋਂ ਤੁਸੀਂ ਥੋੜਾ ਗੁਰੇਜ਼ ਕਰੋ, ਖਾਸ ਕਰ ਬਰਲਿਨ ਤੋਂ। ਜੇ ਆਉਣਾ ਕਿਸੇ ਹੋਰ ਨੇੜੇ ਤੇੜੇ, ਬਹੁਤ ਵੱਡੀ ਜਰਮਨ ਆ, ਕਿਹੜਾ ਛੋਟੀ ਜਿਹੀ ਹੈ, ਕਿਤੇ ਤੁਸੀਂ ਜਾਓ, ਕੋਸ਼ਿਸ਼ ਕਰੋ ਵੱਡੇ ਸ਼ਹਿਰ ਨਾਲੋਂ ਨਾਰਮਲ ਸ਼ਹਿਰ, ਜਿਵੇਂ ਆਪਾਂ ਕਹਿੰਦੇ ਕਸਬੇ ਹੁੰਦੇ ਨੇ, ਉਹਨਾਂ 'ਚ ਜਾਣ ਦੇ, ਤੁਹਾਨੂੰ ਕੰਮ ਦੀ ਓਪਰਚੁਨਿਟੀ ਵੀ ਵੱਧ ਮਿਲੂਗੀ ਤੇ ਉੱਥੇ ਤੁਹਾਨੂੰ ਆਪਣਾ ਥੋੜਾ ਜਿਹਾ ਜਿਹੜੀ ਅਪਾਇੰਟਮੈਂਟ ਵਗੈਰਾ ਈਜ਼ੀਲੀ ਤੁਹਾਡੇ ਲਈ ਹੋ ਜਾਂਦੀ ਆ ਉਹ। ਤੇ ਅੱਛਾ ਜੀ, ਸੈਕਿੰਡ ਫਿਰ ਉਸ ਤੋਂ ਬਾਅਦ ਤੁਸੀਂ ਐਡਮਿਸ਼ਨ, ਜਿਹੜੀ ਹੋਰ ਪਾਸੇ ਗੱਲ ਚੱਲ ਗਈ, ਐਡਮਿਸ਼ਨ ਬਾਰੇ ਦੱਸੋ ਵੀ ਤੁਸੀਂ ਐਡਮਿਸ਼ਨ ਲਈ ਤੇ ਕਿੱਦਾਂ ਲਈ ਹੈ?
ਜਿੱਦਾਂ ਵੀਡੀਓ ਦੇ ਵਿੱਚ ਮੂਵ ਟੂ ਜਰਮਨੀ ਵਾਲੇ ਵੀਰ ਜੀ ਨੇ ਸਮਝਾਇਆ ਸੀਗਾ, ਅਸੀਂ ਉਸ ਤਰ੍ਹਾਂ ਹੀ ਕੋਰਸ ਸਿਲੈਕਟ ਕਰਕੇ ਉਹਨਾਂ ਨੂੰ ਫੋਟੋ ਭੇਜ ਦਿੱਤੀ ਕਿ ਸਾਨੂੰ A1 ਤੋਂ ਲੈ ਕੇ B1 ਦੇ ਕੋਰਸ ਦੇ ਵਿੱਚ ਐਡਮਿਸ਼ਨ ਚਾਹੀਦੀ ਹੈ।
ਹਾਂਜੀ, ਮੈਂ ਇੱਕ ਵਾਰੀ ਫਿਰ ਤੋਂ ਦੱਸਦਾ, ਕਿਉਂਕਿ ਇਹ ਵੀਡੀਓ ਜਿਹੜੀ ਪਹਿਲਾਂ ਮੂਵ ਟੂ ਜਰਮਨੀ ਚੈਨਲ ਤੇ ਆਪਣੇ ਭਰਾ ਨੇ ਫਰੈਂਕਫਰਟ ਤੋਂ ਉਹਨਾਂ ਨੇ ਬਣਾਈ ਸੀ। ਸਿਰਫ ਉਹਨਾਂ ਨੇ ਮੈਂ ਵੀਡੀਓ ਨੂੰ ਅੱਗੇ ਰੀਲ ਬਣਾ ਕੇ ਇੱਕ ਆਪਾਂ ਕਹਿ ਦਈਏ ਜਾਂ ਸ਼ਾਰਟਸ ਬਣਾ ਕੇ ਸ਼ੇਅਰ ਕੀਤਾ ਸੀਗਾ ਵੀ ਭਾਈ ਤੁਸੀਂ ਜਰਮਨ ਚ ਆ ਸਕਦੇ ਹੋ ਲੈਂਗੁਏਜ ਵਾਲੇ ਵੀਜ਼ੇ ਤੇ। ਉਹਦੇ ਤੋਂ ਉਹਨੇ ਉਦੋਂ ਬਾਅਦ ਹੁਣ ਆਪਾਂ ਨੇ ਵੀ ਵੀਡੀਓ ਬਣਾਤੀ ਹੈ ਲੈਂਗੁਏਜ ਤੇ ਵੀ ਤੁਸੀਂ ਆਪਣਾ ਜਿਹੜਾ ਕੋਰਸ ਹੈ ਸਿਲੈਕਟ ਕਰਨਾ, ਸਿਲੈਕਟ ਕਰਕੇ ਉਹਦੀ ਫੋਟੋ ਖਿੱਚ ਕੇ ਸਕੂਲ ਵਾਲਿਆਂ ਨੂੰ ਭੇਜਣੀ ਆ, ਮੇਲ ਕਰਨੇ ਆ ਵੀ ਸਾਨੂੰ A1 ਤੋਂ ਲੈ ਕੇ ਜਾਂ ਇਕੱਲਾ A1 ਦਾ ਹੀ ਕਈ ਵਾਰ ਕੋਰਸ ਸ਼ੋਅ ਹੁੰਦਾ ਹੁੰਦਾ। ਤੁਸੀਂ ਉਹ ਵੀ ਮੰਨ ਲਓ ਫੋਟੋ ਖਿੱਚ ਕੇ ਸਕੂਲ ਨੂੰ ਭੇਜ ਦਿਓ ਵੀ ਸਾਨੂੰ ਇਹਦੇ 'ਚ ਐਡਮਿਸ਼ਨ ਚਾਹੀਦੀ ਆ। ਕਈ ਵਾਰ ਸਕੂਲ ਵਾਲੇ ਤੁਹਾਡੇ ਤੋਂ ਐਡਰੈਸ ਮੰਗ ਲੈਂਦੇ ਨੇ ਵੀ ਸਾਨੂੰ ਜਰਮਨ ਦਾ ਕੋਈ ਐਡਰੈਸ ਦਿਓ, ਜਾਂ ਕਈ ਸਕੂਲ ਇਹੋ ਜਿਹੇ ਨੇ ਜਿਹੜੇ ਸਿਰਫ ਜਰਮਨ ਦੀ ਬੈਂਕ ਤੋਂ ਹੀ ਪੈਸੇ ਲੈਂਦੇ ਨੇ, ਇੰਡੀਆ ਤੋਂ ਟ੍ਰਾਂਸਫਰ ਨਹੀਂ ਹੁੰਦੇ। ਕਈ ਸਕੂਲ ਨੇ ਜਿਹੜੇ ਇੰਡੀਆ ਤੋਂ ਪੈਸੇ ਟ੍ਰਾਂਸਫਰ ਕਰਾ ਦਿੰਦੇ ਨੇ, ਉਹਨਾਂ ਨੂੰ ਕੋਈ ਚੱਕਰ ਨਹੀਂ ਹੈਗਾ, ਇੰਟਰਨੈਸ਼ਨਲ ਬੈਂਕਾਂ ਨਾਲ ਉਹਨਾਂ ਦਾ ਕੰਟੈਕਟ ਹੁੰਦਾ। ਬਸ ਦੋ ਤਿੰਨ ਚੀਜ਼ਾਂ ਤੁਸੀਂ ਧਿਆਨ ਰੱਖਿਓ। ਅੱਛਾ ਜੀ, ਅੱਗੇ ਸਕੂਲ 'ਚ ਐਡਮਿਸ਼ਨ ਹੋਣ ਤੋਂ ਬਾਅਦ ਸਕੂਲ ਵਾਲਿਆਂ ਨੇ ਤੁਹਾਨੂੰ ਕਿੰਨੇ ਪੈਸੇ ਜਿਹੜੇ ਤਾਰਨ ਨੂੰ ਕਿਹਾ ਸੀਗਾ?
ਹਾਂਜੀ, ਉਹਨਾਂ ਨੇ ਸਾਨੂੰ ਮੇਲ ਕੀਤੀ ਸੀਗੀ ਕਿ ਤੁਸੀਂ 2750 ਯੂਰੋ ਜਿਹੜੀ ਫੀਸ ਭਰਨੀ ਆ ਤੇ ਅਸੀਂ ਤੁਹਾਡੀ ਸੀਟ ਕਨਫਰਮ ਕਰ ਦਾਂਗੇ।
ਜੀ, ਤੁਸੀਂ ਕਿਹੜੀ ਬੈਂਕ ਦੇ ਜ਼ਰੀਏ ਇੰਡੀਆ ਤੋਂ ਜਿਹੜੀ ਇਹ ਫੀਸ ਭਰੀ ਗਈ ਹੈ ਤੁਹਾਡੀ, ਕਿਹੜੀ ਬੈਂਕ ਤੋਂ ਯਾਨੀ ਕਿ ਤੁਸੀਂ ਪੇ ਕੀਤੇ ਨੇ ਇੱਥੇ ਜਰਮਨ ਦੇ ਵਿੱਚ ਤੇ ਕਿੰਨੇ ਦਿਨ ਲੱਗੇ ਨੇ ਉਹਨੂੰ ਪੇ ਹੋਣ ਨੂੰ ਇੱਥੇ?
ਹਾਂਜੀ, ਮੈਂ ਆਪਣੇ ਪੈਸੇ HDFC bank ਤੋਂ ਟ੍ਰਾਂਸਫਰ ਕੀਤੇ ਸੀਗੇ ਤੇ ਇੱਥੇ ਪਹੁੰਚਣ ਨੂੰ 3 ਦਿਨ ਲੱਗੇ ਸੀਗੇ ਤੇ ਤੀਸਰੇ ਦਿਨ ਉਹਨਾਂ ਨੇ ਸਾਨੂੰ ਮੇਲ ਕਰਤੀ ਸੀ ਕਿ ਤੁਹਾਡੇ ਪੈਸੇ ਪਹੁੰਚ ਚੁੱਕੇ ਨੇ। ਉਹਨਾਂ ਨੇ ਕਨਫਰਮੇਸ਼ਨ ਸਾਨੂੰ ਭੇਜ ਵੀ ਦਿੱਤੀ ਸੀਗੀ।
ਠੀਕ ਹੈ ਜੀ, ਜਿਹੜਾ ਤੁਹਾਨੂੰ ਕਨਫਰਮੇਸ਼ਨ ਲੈਟਰ ਹੋ ਗਿਆ ਤੇ ਇੱਕ ਹੁੰਦਾ ਇਹਨਾਂ ਦਾ ਕੁਇਟੁੰਗ ਕਹਿੰਦੇ ਨੇ ਜਰਮਨ ਚ, ਜਿਹਦੇ ਤੋਂ ਲਿਖਿਆ ਹੁੰਦਾ ਤੁਹਾਡੇ ਜਿਹੜੇ ਪੈਸੇ ਨੇ ਪੇ ਹੋ ਚੁੱਕੇ ਨੇ।
ਹਾਂਜੀ।
ਉਹ ਤੁਹਾਨੂੰ ਦੋਨੇ ਮਿਲ ਗਈਆਂ ਬਾਈ ਮੇਲ ਦੇ।
ਹਾਂਜੀ।
ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਆ ਜਾਂਦੀ ਜੀ ਗੱਲ ਬਲੌਕਡ ਅਕਾਊਂਟ ਦੀ। ਬਲੌਕਡ ਅਕਾਊਂਟ ਤੁਸੀਂ ਕਿਹੜੀ ਸਾਈਟ ਤੋਂ ਬਣਾਇਆ ਤੇ ਉਸ ਤੋਂ ਬਾਅਦ ਤੁਹਾਡੇ ਘਰਦਿਆਂ ਦਾ ਕੀ ਰਿਐਕਟ ਸੀਗਾ? ਕਿਉਂਕਿ ਮੈਂ ਗੱਲ ਕੀਤੀ ਤੁਹਾਡੇ ਫਾਦਰ ਸਾਹਿਬ ਨਾਲ, ਉਹ ਮੰਨ ਨਹੀਂ ਰਹੇ ਸੀਗੇ ਵੀ ਰਿਸਕ ਨਾ ਹੋ ਜਾਏ ਵੀ 11-12 ਲੱਖ ਰੁਪਇਆ ਜਮ੍ਹਾਂ ਕਰਾਉਣਾ ਬੈਂਕ 'ਚ, ਸਾਡਾ ਪੈਸਾ ਨਾ ਡੁੱਬ ਜੇ। ਤੇ ਇਹਨਾਂ ਤੋਂ ਵੀ ਪੁੱਛਾਂਗੇ, ਕਿਉਂਕਿ ਮੈਂ ਫਿਰ ਵੀ ਤੁਹਾਨੂੰ ਦੱਸਦਾ, ਤੁਸੀਂ ICICI bank ਤੋਂ ਵੀ ਬਣਾ ਸਕਦੇ ਹੋ ਇੰਡੀਆ ਦੇ ਵਿੱਚ, HDFC ਤੋਂ ਵੀ ਬਣਾ ਸਕਦੇ ਹੋ, ਆਨਲਾਈਨ ਵੀ ਬਣਾ ਸਕਦੇ ਹੋ। ਤੁਸੀਂ ਕਿਹੜੀ ਬੈਂਕ ਤੋਂ ਆਪਣਾ ਜਿਹੜਾ ਵੀ ਆਪਾਂ ਕਹਿ ਦਈਏ ਬਲੌਕਡ ਅਕਾਊਂਟ ਬਣਾਇਆ, GIC ਜਿਹਨੂੰ ਕਹਿੰਦੇ ਨੇ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਚਾਨਣਾ ਪਾ ਦਿਓ।
ਹਾਂਜੀ, ਸਕੂਲ 'ਚ ਐਡਮਿਸ਼ਨ ਹੋਣ ਤੋਂ ਬਾਅਦ ਅਗਲਾ ਸਟੈਪ ਸੀ ਬਲੌਕਡ ਅਕਾਊਂਟ ਦਾ। ਸਾਨੂੰ ਬਲੌਕਡ ਅਕਾਊਂਟ ਬਣਾਉਣ ਵੇਲੇ ਵੀ ਬਹੁਤ ਪ੍ਰੋਬਲਮ ਆ ਰਹੀ ਸੀਗੀ ਕਿ ਸਾਡੇ ਪੈਸੇ ਨਾ ਡੁੱਬ ਜਾਣ ਤੇ ਸਾਨੂੰ ਇਸ ਚੀਜ਼ ਦੀ ਚਿੰਤਾ ਸੀਗੀ। ਪਰ ਸਾਨੇ ਫਿਰ ਦੋ ਚਾਰ ਲੋਕਾਂ ਦੀ ਹੋਰ ਸਲਾਹ ਲਈ ਜਿਹੜੇ ਜਰਮਨ ਜਾ ਰਹੇ ਸੀਗੇ, ਉਹਨਾਂ ਨੂੰ ਪੁੱਛਿਆ ਤੇ ICICI bank ਤੋਂ ਵੀ ਪੁੱਛਿਆ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਇਹਨਾਂ ਤੇ ਯਕੀਨ ਕਰ ਸਕਦੇ ਹੋ ਤੇ ਤੁਹਾਡਾ ਕੋਈ ਪੈਸਾ ਨਹੀਂ ਡੁੱਬੇਗਾ। ਤਾਂ ਅਸੀਂ ਉੱਥੋਂ ਆਪਣੇ ਐਕਸਪਾਤਰੀਓ ਤੋਂ ਅਸੀਂ ਆਪਣਾ ਜਿਹੜਾ ਬਲੌਕਡ ਅਕਾਊਂਟ ਬਣਾਇਆ ਸੀ।
ਤੇ ਐਕਸਪਾਤਰੀਓ ਤੋਂ ਤੁਸੀਂ ਕਿੰਨੇ ਪੈਸੇ ਨੇ ਜਿਹੜੇ ਆਪਣੇ ਜਮ੍ਹਾਂ ਕਰਵਾਏ ਸੀਗੇ ਤੇ ਉਹਦੇ 'ਚ ਤੁਹਾਨੂੰ ਕਿੰਨੇ ਚਿਰ ਦੀ, ਕਿਉਂਕਿ ਉਹ 'ਚ ਹੈਲਥ ਇੰਸ਼ੋਰੈਂਸ ਇਨਕਲੂਡਡ ਹੁੰਦੇ, ਕਿੰਨੇ ਚਿਰ ਦੀ ਤੁਹਾਨੂੰ ਹੈਲਥ ਇੰਸ਼ੋਰੈਂਸ ਜਿਹੜੀ ਮਿਲੀ ਸੀਗੀ?
ਹਾਂਜੀ, 6 ਮਹੀਨੇ ਦੀ ਹੈਲਥ ਇੰਸ਼ੋਰੈਂਸ ਸਾਨੂੰ ਫ੍ਰੀ ਮਿਲੀ ਸੀ। ਅਸੀਂ 1027 ਯੂਰੋ ਪਰ ਮੰਥ ਦੇ ਹਿਸਾਬ ਨਾਲ 12,500 ਰੁਪਇਆ ਜਮ੍ਹਾਂ ਕਰਵਾਇਆ ਸੀ ਬਲੌਕਡ ਅਕਾਊਂਟ ਵਿੱਚ।
ਕਿਉਂਕਿ ਵਿੱਚੋਂ ਕਾਰਡ ਕੂਡ ਦੇ ਟੈਕਸ ਪੈ ਜਾਂਦੇ ਨੇ, ਜਦੋਂ ਤੁਸੀਂ ਇੱਥੇ ਆਉਂਦੇ ਹੋ ਤੁਹਾਨੂੰ ਕਾਰਡ ਭੇਜਣਾ ਹੁੰਦਾ ਬੈਂਕ ਵਾਲਿਆਂ ਨੇ ਤੇ ਜੋ ਵੀ ਉਹਨਾਂ ਦੇ ਚਾਰਜ ਨੇ ਪਾ ਪੂ ਕੇ 12,500 ਤਕਰੀਬਨ ਤੁਸੀਂ ਜਿਹੜਾ ਉਹਦੇ 'ਚ ਸਾਮਨ ਕਰਾਇਆ ਸੀਗਾ।
ਚਲੋ ਜੀ, ਫਾਈਲ ਵਾਸਤੇ ਤੁਹਾਨੂੰ ਦੱਸ ਹੀ ਦਿੱਤਾ ਸੀ, ਤੁਸੀਂ ਦੁਬਾਰਾ ਵੀ ਚੈੱਕ ਲਿਸਟ ਦੇਖ ਸਕਦੇ ਹੋ। ਜਰਮਨ ਦੇ ਲੈਂਗੁਏਜ ਵੀਜ਼ੇ ਵਾਸਤੇ ਮੈਂ ਇੱਕ ਵਾਰੀ ਦੁਬਾਰਾ ਤੋਂ ਵੀ ਚੈੱਕ ਲਿਸਟ ਲਾ ਆਉਣਾ, ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਚੈੱਕ ਲਿਸਟ ਮਿਲ ਜੂਗੀ। ਵੀ ਕੋਈ ਜ਼ਿਆਦਾ ਡਾਕੂਮੈਂਟਸ ਨਹੀਂ ਲੱਗਦੇ, ਨਾ ਹੀ ਇਹਦੇ ਵਾਸਤੇ APS ਦੀ ਜ਼ਰੂਰਤ ਆ, ਨਾ ਹੀ ਕਿਸੇ ਕਾਲਜ ਯੂਨੀਵਰਸਿਟੀ 'ਚ ਐਡਮਿਸ਼ਨ ਲੈਣ ਦੀ ਜ਼ਰੂਰਤ ਆ, ਆਫਰ ਲੈਟਰ ਦੀ ਜ਼ਰੂਰਤ ਆ, ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈਗੀ ਤੇ ਨਾ ਹੀ ਤੁਹਾਨੂੰ ਆਈਲੈਟਸ ਦੀ ਜ਼ਰੂਰਤ ਹੈ। ਇਹਦੇ ਵਾਸਤੇ ਨਾਰਮਲ ਜਿਹੇ ਡਾਕੂਮੈਂਟ ਲੱਗਦੇ ਨੇ। ਸਭ ਤੋਂ ਪਹਿਲਾਂ ਐਪਲੀਕੇਸ਼ਨ ਫਾਰਮ, ਡਿਕਲੇਰੇਸ਼ਨ ਫਾਰਮ ਹੋ ਗਿਆ, ਤੁਹਾਡਾ ਪਾਸਪੋਰਟ ਹੋ ਗਿਆ, ਫੋਟੋਆਂ ਹੋ ਗਈਆਂ ਤੇ CV ਹੋ ਗਿਆ ਯੂਰੋਪਾਸ ਤੋਂ, ਮੋਟੀਵੇਸ਼ਨ ਲੈਟਰ ਹੋ ਗਿਆ, 10ਵੀਂ 12ਵੀਂ ਦਾ ਸਰਟੀਫਿਕੇਟ ਹੋ ਗਿਆ, ਸਕੂਲ ਲੀਵਿੰਗ ਸਰਟੀਫਿਕੇਟ ਹੋ ਗਿਆ ਤੇ ਉਸ ਤੋਂ ਬਾਅਦ ਜਿਹੜੀ ਤੁਹਾਡੀ ਹੈਲਥ ਇੰਸ਼ੋਰੈਂਸ ਤੇ ਸਕੂਲ 'ਚ ਐਡਮਿਸ਼ਨ। ਤੁਹਾਡੇ 20 ਘੰਟੇ ਵੀਕ ਦੇ ਹੋਣੇ ਚਾਹੀਦੇ ਨੇ ਜਰਮਨ ਦੇ ਵਿੱਚ ਸਕੂਲ ਦੇ। ਸਵੇਰੇ ਤੇ ਦੁਪਹਿਰੇ ਵਾਲੀ ਕਲਾਸ ਚੱਲ ਜੂ, ਸ਼ਾਮ ਵਾਲੀ ਕਲਾਸ ਨਾ ਹੋਵੇ, ਵੀਕਐਂਡ ਤੇ ਤੁਹਾਡੀ ਕਲਾਸ ਨਾ ਹੋਵੇ, ਬਸ ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ। ਤੇ ਉਸ ਤੋਂ ਬਾਅਦ ਆ ਜਾਂਦੇ ਜੀ ਆਪਾਂ, ਫਾਈਲ ਇਹਨਾਂ ਦੀ ਰੈਡੀ ਸੀਗੀ ਸਾਰਾ ਕੁਝ, ਬਸ ਇਹੀ ਮੇਨ ਤਾਂ ਇਹੀ ਸੀਗਾ ਸਕੂਲ ਦੀ ਫੀਸ ਤੇ ਜਿਹੜਾ ਆਪਣਾ ਹੁੰਦਾ ਵੀ ਬਲੌਕਡ ਅਕਾਊਂਟ ਦਾ ਜਿੱਥੇ ਪੈਸੇ ਖਰਚੇ ਜਾਂਦੇ ਨੇ, ਉਹ ਪੈਸੇ ਪੇ ਕਰਨ ਤੋਂ ਬਾਅਦ ਫਿਰ ਇਹ ਜਾਂਦੇ ਨੇ ਜੀ ਅੰਬੈਸੀ ਦੇ ਵਿੱਚ। ਹੁਣ ਆਪਾਂ ਤਾਂ ਕੁਝ ਨਹੀਂ ਬੋਲਣਾ ਹੈਗਾ, ਇਹਨਾਂ ਨੇ ਦੱਸਣਾ ਅੰਬੈਸੀ 'ਚ ਇਹਨਾਂ ਤੋਂ ਕੀ ਕੀ interview ਦੇ ਵਿੱਚ ਕੁਐਸਚਨ ਸੀਗੇ, ਕੀ ਕੀ ਪੁੱਛਿਆ ਗਿਆ, ਕੀ ਕੀ ਇਹਨਾਂ ਦਾ ਰਿਹਾ, ਜੋ ਵੀ ਐਕਸਪੀਰੀਅੰਸ ਰਿਹਾ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਨੇ।
ਤੇ ਜਦੋਂ ਅਸੀਂ ਜਰਮਨ ਅੰਬੈਸੀ 'ਚ ਪਹੁੰਚਦੇ ਹਾਂ, ਉੱਥੇ ਕਾਫੀ ਸਾਰੇ ਸਟੂਡੈਂਟ ਸੀਗੇ, ਕੋਈ ਸਟੱਡੀ ਵੀਜ਼ੇ ਲਈ ਸੀ, ਕੋਈ ਲੈਂਗੁਏਜ ਵੀਜ਼ੇ ਲਈ ਸੀਗਾ, ਓਪਰਚੁਨਿਟੀ ਕਾਰਡ ਵਾਸਤੇ ਸੀਗੇ। ਤੇ ਪਹਿਲਾਂ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਇੱਕ ਪੇਜ ਦਿੱਤਾ ਜਿਹਦੇ ਤੇ ਕੁਐਸਚਨ ਲਿਖੇ ਹੋਏ ਸੀਗੇ ਕਿ ਤੁਸੀਂ ਉਹਨਾਂ ਦੇ ਆਨਸਰ ਫਿਲ ਕਰੋ। ਤੇ ਫਿਰ ਸਾਰਿਆਂ ਨੇ ਆਪਦੇ ਆਪਦੇ ਹਿਸਾਬ ਨਾਲ ਆਨਸਰ ਫਿਲ ਕੀਤੇ। ਤੇ ਉਸ ਤੋਂ ਬਾਅਦ ਕੱਲੇ ਕੱਲੇ ਦੀ interview ਹੋਈ ਹੈਗੀ, ਉਹਨਾਂ ਤੋਂ ਕੁਐਸਚਨ ਪੁੱਛਦੇ ਸੀਗੇ। ਪਹਿਲਾਂ ਸਾਨੂੰ ਨਹੀਂ ਪਤਾ ਸੀਗਾ ਕਿ ਸਾਡੇ ਤੋਂ ਰਿਟਨ ਦੇ ਵਿੱਚ ਹੋਊਗਾ। ਸਾਨੂੰ ਇਹ ਪਤਾ ਸੀ ਕਿ ਸਾਡੇ ਤੋਂ ਕੁਐਸਚਨ ਸੁਣੇ ਜਾਣੇ ਨੇ, ਪਰ ਰਿਟਨ ਬਾਰੇ ਸਾਨੂੰ ਕੁਝ ਨਹੀਂ ਪਤਾ ਸੀ। ਪਰ ਉਹਨਾਂ ਦੇ ਵਿੱਚ ਸਿਰਫ ਉਹੀ ਕੁਐਸਚਨ ਸੀਗੇ ਜਿਹੜੇ ਸਾਡੇ ਤੋਂ ਸੁਣੇ ਗਏ ਸੀਗੇ। ਉਹਨਾਂ ਦੇ ਉਹੀ ਮੇਨ ਕੁਐਸਚਨ ਹੁੰਦੇ ਨੇਗੇ। 10 ਕੁਐਸਚਨ ਮਿਲੇ ਸੀਗੇ, ਮੇਬੀ ਸਾਰਿਆਂ ਦੇ ਸੇਮ ਸੀਗੇ।
ਤੇ ਕੀ ਕੀ ਉਹਨਾਂ ਨੇ ਤੁਹਾਡੇ ਤੋਂ ਕੁਐਸਚਨ ਨੇ ਜਿਹੜੇ ਪੁੱਛੇ ਨੇ ਜਾਂ ਰਿਟਨ ਦੇ ਵਿੱਚ ਤੁਹਾਨੂੰ ਮਿਲੇ ਸੀਗੇ 10 ਕੁਐਸਚਨ, ਕਿਹੜੇ 10 ਕੁਐਸਚਨ ਸੀਗੇ? ਬਸ ਸਾਡੇ ਜਿਹੜੇ ਬੱਚੇ ਨੇ ਜਿਹੜੇ ਜਰਮਨ ਆਉਣਾ ਚਾਹੁੰਦੇ ਨੇ, ਉਹੀ ਤੁਹਾਡੇ ਤੋਂ ਜਾਣਨਾ ਚਾਹੁੰਦੇ ਨੇ। ਥੋੜਾ ਜਿਹਾ ਉਹਦੇ ਬਾਰੇ ਚਾਨਣਾ ਪਾਓ ਵੀ ਕਿਹੜੇ ਕਿਹੜੇ 10 ਕੁਐਸਚਨ ਸੀਗੇ ਜਿਹੜੇ ਤੁਸੀਂ ਰਿਟਨ 'ਚ ਲਿਖੇ ਨੇ ਤੇ ਜਾਂ ਉਹਨਾਂ ਨੂੰ interview 'ਚ ਦੱਸੇ ਨੇ।
ਹਾਂਜੀ, ਪਹਿਲਾਂ ਤਾਂ ਇਹੀ ਕੁਐਸਚਨ ਸੀਗੇ ਕਿ ਤੁਸੀਂ ਕਿਹੜੇ ਸਕੂਲ ਤੋਂ ਆਪਣੀ ਜਿਹੜੀ ਹਾਇਰ ਸਟੱਡੀ ਕੰਪਲੀਟ ਕੀਤੀ ਆ।
ਇੰਡੀਆ ਤੋਂ?
ਹਾਂਜੀ, ਇੰਡੀਆ ਤੋਂ।
ਠੀਕ ਹੈ ਜੀ।
ਤੇ ਉਹਨਾਂ ਦੇ ਉਹੀ ਮੇਨ ਕੁਐਸਚਨ ਸੀਗੇ ਘੁੰਮ ਫਿਰ ਕੇ ਕਿ ਤੁਸੀਂ ਜਰਮਨ ਕਿਉਂ ਜਾਣਾ ਚਾਹੁੰਦੇ ਹੋ, ਉੱਥੇ ਕੀ ਸਟੱਡੀ ਕਰਨਾ ਚਾਹੁੰਦੇ ਹੋਗੇ, ਜੇ ਇਹ ਸਟੱਡੀ ਉਰੇ ਅਵੇਲੇਬਲ ਹੈ ਤਾਂ ਤੁਸੀਂ ਜਰਮਨ ਕਿਉਂ ਜਾਣਾ ਚਾਹੁੰਦੇ ਹੋਗੇ, ਤੁਸੀਂ ਇਹ ਸਟੱਡੀ ਉਰੇ ਵੀ ਕੰਪਲੀਟ ਕਰ ਸਕਦੇ ਹੋ, ਤੁਹਾਡੀ ਸਟੱਡੀ ਦੇ ਮੋਡਿਊਲ ਕੀ ਨੇਗੇ, ਤੁਸੀਂ ਕੀ ਕੀ ਸਟੱਡੀ ਕਰਨੀ ਹੈਗੀ, ਉਹ ਕੋਰਸ ਬਾਰੇ ਦੱਸੋ ਸਾਨੂੰ। ਤੇ ਬਸ ਇਹੀ, ਮੇਬੀ ਇਹੀ ਕੁਐਸਚਨ ਸੀਗੇ ਜਿਹੜੇ ਸਾਡੇ ਤੋਂ ਪੁੱਛੇ ਵੀ ਗਏ ਸੀਗੇ ਰਿਟਨ 'ਚ।
ਇੰਗਲਿਸ਼, ਪੰਜਾਬੀ, ਹਿੰਦੀ ਜਾਂ ਜਰਮਨ ਲੈਂਗੁਏਜ, ਕਿਹੜੀ ਲੈਂਗੁਏਜ ਵਿੱਚ ਤੁਹਾਨੂੰ ਕੁਐਸਚਨ ਸੀਗੇ ਜੀ ਇਹ?
ਇਹ ਸਾਨੂੰ ਇੰਗਲਿਸ਼ ਲੈਂਗੁਏਜ ਵਿੱਚ ਕੁਐਸਚਨ ਸੀਗੇ। ਉਹ ਸਾਨੂੰ ਪੁੱਛਦੇ ਵੀ ਨੇ ਕਿ ਤੁਹਾਡੀ ਕਿਹੜੀ ਫੇਵਰੇਟ ਲੈਂਗੁਏਜ ਹੈਗੀ।
ਤੇ ਤੁਸੀਂ ਇਹਨਾਂ ਨੂੰ ਆਨਸਰ ਕੀ ਕੀ ਦਿੱਤੇ? ਕਿਉਂਕਿ ਹੁਣ ਬੱਚਿਆਂ ਨੇ ਕਹਿਣਾ ਵੀ ਜੇ ਕੋਰਸ ਇੰਡੀਆ ਦੇ ਵਿੱਚ ਹੈਗਾ, ਤੁਸੀਂ ਇਹ ਕੋਰਸ ਨੂੰ ਜਰਮਨ 'ਚ ਜਾ ਕੇ ਕਿਉਂ ਕਰਨਾ ਚਾਹੁੰਦੇ ਹੋ? ਹੁਣ ਉੱਥੇ ਜਿਹੜਾ ਵੀਜ਼ਾ ਬੱਚਿਆਂ ਦਾ ਰਿਫਿਊਜ਼ ਹੁੰਦਾ, ਉਹਦਾ ਕਾਰਨ ਇਹੀ ਆ, ਜਦੋਂ ਤੁਸੀਂ ਉੱਥੇ ਫਿਰ ਐਂ ਕਰਕੇ ਖੜੇ ਹੁੰਦੇ ਹੋ ਜਾਂ ਸੋਚੀ ਪੈ ਜਾਂਦੇ ਹੋ ਵੀ ਮੈਂ ਜੇ ਕੋਰਸ ਜਰਮਨ 'ਚ ਹੈ, ਇੱਥੇ ਇੰਡੀਆ 'ਚ ਹੈਗਾ, ਮੈਂ ਜਰਮਨ ਜਾ ਕੇ ਕਿਉਂ ਕਰਨਾ?
ਉਹਨਾਂ ਦੇ ਕੁਐਸਚਨ ਦਾ ਆਨਸਰ ਨਹੀਂ ਦਿੰਦੇ ਤਾਂ ਨਾਰਮਲ ਗੱਲ ਆ ਵੀ ਉਹ ਵੀਜ਼ਾ ਵੀ ਨਹੀਂ ਦਿੰਦੇ ਹੈਗੇ, ਤਾਂ ਰਿਜੈਕਸ਼ਨ, ਵੀਜ਼ਾ ਰਿਜੈਕਟ ਹੋਣ ਦੇ ਥੋੜੇ ਜ਼ਿਆਦਾ ਚਾਂਸ ਨੇ। ਤੁਸੀਂ ਮਾੜਾ ਜਿਹਾ ਚਾਨਣਾ ਪਾ ਦਿਓ ਜੀ ਇਹਨਾਂ ਨੂੰ, ਤੁਸੀਂ ਆਪਣੇ ਕੁਐਸਚਨਾਂ ਦੇ ਕੀ ਕੀ ਆਨਸਰ ਆ ਜਿਹੜਾ ਉੱਥੇ ਦੇ ਕੇ ਆਏ ਹੋ?
ਹਾਂਜੀ, ਉਹਨਾਂ ਨੇ ਪੁੱਛਿਆ ਕਿ ਇਹ ਸਾਰਾ ਕੁਝ ਇੰਗਲਿਸ਼ ਦੇ ਵਿੱਚ ਸੀਗਾ ਤੇ ਉਹਨਾਂ ਨੇ ਪੁੱਛਿਆ ਕਿ
ਤੁਸੀਂ ਪੰਜਾਬੀ ਚ ਆਉਣ ਦਿਓ, ਇੰਗਲਿਸ਼ ਉਹਨਾਂ ਨੇ ਆਪੇ ਹੀ ਕਰ ਲੈਣੀ ਆ, ਆਪ ਹੀ ਸਮਝ ਲੈਣਾ ਵੀ ਹਾਂ ਵੀ ਅਸੀਂ ਇੰਗਲਿਸ਼ ਚ ਭਾਈ ਕੀ ਲਿਖਣਾ। ਤਿਆਰੀ ਨਾਲ ਜਾਇਓ ਜਿਹਨੇ ਵੀ interview ਦੇਣੀ ਆ, ਕਿਉਂਕਿ ਉੱਥੇ interview ਜਿਹੜੀ ਹੋਈ ਆ, ਸਟੱਡੀ ਵੀਜ਼ੇ ਵਾਲੇ, ਲੈਂਗੁਏਜ ਵੀਜ਼ੇ ਵਾਲੇ, ਓਪਰਚੁਨਿਟੀ ਕਾਰਡ ਵਾਲੇ, ਜਿਨ੍ਹਾਂ ਦੀ ਵੀ interview ਸੀ, ਸਾਰਿਆਂ ਦਾ ਰਿਟਨ ਚ ਪੇਪਰ ਤੇ ਉਹਨਾਂ ਤੋਂ interview ਹੋਈ ਆ, ਸੇਮ ਸੀਗਾ। ਤੇ ਆਉਣ ਦੋ ਜੀ, ਤੁਸੀਂ ਕੀ ਕੀ ਆਨਸਰ ਦੇ ਕੇ ਆਏ ਉਹਨਾਂ ਨੂੰ ਉਹ 10 ਕੁਐਸਚਨਾਂ ਦੇ?
ਮੈਂ ਉਹਨਾਂ ਨੂੰ ਆਨਸਰ ਕੀਤਾ ਸੀ ਕਿ ਜਿਹੜੀ ਜਰਮਨ ਲੈਂਗੁਏਜ ਆ, ਇਹ ਈਜ਼ੀ ਨਹੀਂ ਹੈਗੀ, ਇਹ ਬਹੁਤ ਡਿਫਿਕਲਟ ਹੈ ਤੇ ਜਰਮਨ ਦੇ ਵਿੱਚ ਲੈਂਗੁਏਜ ਸਿੱਖੀ ਦਾ ਤੇ ਇੰਡੀਆ 'ਚ ਲੈਂਗੁਏਜ ਸਿੱਖੀ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਉੱਥੇ ਜਿਹੜੀ ਲੈਂਗੁਏਜ ਇੰਨੀ ਡੀਪਲੀ ਨਹੀਂ ਸਮਝਾਉਂਦੇ ਜਿੰਨੀ ਕਿ ਉਰੇ ਸਮਝਾਉਂਦੇ ਨੇ। ਇਸ ਲਈ ਮੈਂ ਸੋਚਿਆ ਕਿ ਮੈਂ ਇੰਡੀਆ ਦੇ ਵਿੱਚ ਆਪਣਾ ਪੈਸਾ ਤੇ ਸਮਾਂ ਨਹੀਂ ਬਰਬਾਦ ਕਰਨਾ, ਮੈਂ ਥੋੜੀ ਮਹਿੰਗੀ ਸਿੱਖ ਲੂੰਗੀ ਪਰ ਮੈਂ ਜਰਮਨ ਜਾ ਕੇ ਵਧੀਆ ਲੈਂਗੁਏਜ ਸਿੱਖਾਂ।
ਸੈਕੰਡ ਕੁਐਸਚਨ ਕੀ ਸੀਗਾ ਜੀ ਉਹਨਾਂ ਦਾ?
ਅਗਲੇ ਉਹਨਾਂ ਨੇ ਮੈਨੂੰ ਪੁੱਛਿਆ ਸੀ ਤੁਹਾਡੀ ਕਲਾਸਿਸ ਕਦੋਂ ਤੋਂ ਸਟਾਰਟ ਹੋ ਰਹੀਆਂ ਨੇ? ਤੇ ਉੱਥੇ ਮੇਰਾ ਜਵਾਬ ਸੀਗਾ ਕਿ ਮੇਰੀਆਂ ਕਲਾਸਿਸ ਨੇ ਜਿਹੜੀਆਂ ਸਤੰਬਰ ਤੋਂ ਸ਼ੁਰੂ ਹੋ ਕੇ ਜੁਲਾਈ ਤੱਕ ਨੇਗੀਆਂ। ਤੇ
ਨੈਕਸਟ, ਅਗਲਾ ਕੁਐਸਚਨ ਆਈ ਜਾਣ ਦੋ, ਬਸ ਤੁਸੀਂ ਆਪਣਾ ਜੋ ਤੁਹਾਨੂੰ ਉਹਨਾਂ ਨੇ ਪੁੱਛਿਆ ਸਾਰਾ ਇੱਕ ਵਾਰ ਚ ਇਹਨਾਂ ਨੂੰ ਦੱਸ ਦਿਓ ਤੇ ਥੋੜਾ ਜਿਹਾ ਇਹਨਾਂ ਨੂੰ ਬੱਚਿਆਂ ਨੂੰ ਹੌਸਲਾ ਹੋ ਜਾਵੇ ਵੀ ਹਾਂ ਭਾਈ interview ਕੋਈ ਐਡੀ ਡਿਫਿਕਲਟ ਨਹੀਂ ਹੈਗੀ ਜੇ ਤੁਸੀਂ ਸਹੀ ਜਵਾਬ ਦਿੰਦੇ ਹੋ।
ਫਿਰ ਉਹਨਾਂ ਨੇ ਪੁੱਛਿਆ ਕਿ ਤੁਹਾਡਾ ਜਿਹੜੀ ਹਾਇਰ ਸਟੱਡੀ ਹੈ ਤੁਹਾਡੀ, ਉਹ ਤੁਸੀਂ ਕਿੱਥੋਂ ਕੀਤੀ ਹੈ? ਤੇ ਉੱਥੇ ਮੈਂ ਆਪਣੇ ਸਕੂਲ ਦਾ ਨਾਮ ਦੱਸ ਦਿੱਤਾ ਸੀ। ਹਾਂਜੀ, ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਪੁੱਛਿਆ ਮੇਰੇ ਫੇਵਰੇਟ ਸਬਜੈਕਟ ਬਾਰੇ ਤੇ ਮੈਂ ਉੱਥੇ ਉਹਨਾਂ ਨੂੰ ਫੇਵਰੇਟ ਸਬਜੈਕਟ ਦੱਸ ਦਿੱਤਾ ਸੀਗਾ। ਬਾਅਦ ਉਹਨਾਂ ਨੇ ਪੁੱਛਿਆ ਕਿ ਤੁਸੀਂ ਆਪਣੀ ਲੈਂਗੁਏਜ ਕੋਰਸ ਕੰਪਲੀਟ ਕਰਨ ਤੋਂ ਬਾਅਦ ਵਾਪਿਸ ਆਓਗੇ ਜਾਂ ਨਹੀਂ? ਤੇ ਉੱਥੇ ਮੇਰਾ ਜਵਾਬ ਸੀਗਾ ਕਿ ਮੇਰਾ ਹਜੇ ਕੋਈ ਫਾਈਨਲ ਨਹੀਂ, ਜੇ ਮੈਨੂੰ ਉੱਥੇ ਬੈਟਰ ਓਪਰਚੁਨਿਟੀਜ਼ ਮਿਲੀਆਂ ਤਾਂ ਮੈਂ ਉੱਥੇ ਆਪਣੀ ਸਟੱਡੀ ਜਿਹੜੀ ਕੰਟੀਨਿਊ ਕਰੂੰਗੀ, ਆਉਸਬਿਲਡੁੰਗ ਕਰੂੰਗੀ, ਨਹੀਂ ਫਿਰ ਮੈਂ ਇੰਡੀਆ ਵਾਪਿਸ ਆ ਜਾਊਂਗੀ।
ਤੇ ਅਗਲਾ ਕੁਐਸਚਨ ਜੀ।
ਉਸ ਤੋਂ ਬਾਅਦ ਉਹਨਾਂ ਨੇ ਪੁੱਛਿਆ ਕਿ ਜਿਹੜਾ ਤੁਸੀਂ ਕੋਰਸ ਕਰ ਰਹੇ ਹੋ ਤੁਹਾਡੇ ਲਈ ਬੈਨੀਫੀਸ਼ੀਅਲ ਆ ਜਾਂ ਨਹੀਂ ਹੈਗਾ। ਤੇ ਮੇਰਾ ਜਵਾਬ ਸੀਗਾ ਕਿ ਹਾਂ, ਇਹ ਕੋਰਸ ਮੇਰੇ ਲਈ ਬੈਨੀਫੀਸ਼ੀਅਲ ਆ, ਕਿਉਂਕਿ ਜਿਸ ਦੇਸ਼ ਵਿੱਚ ਤੁਸੀਂ ਜਾ ਰਹੇ ਹੋ, ਅਗਰ ਤੁਹਾਨੂੰ ਉੱਥੇ ਦੀ ਲੈਂਗੁਏਜ ਆਉਂਦੀ ਆ ਤਾਂ ਤੁਹਾਡੇ ਲਈ ਬਹੁਤ ਸਾਰੀਆਂ ਓਪਰਚੁਨਿਟੀਜ਼ ਨੇ ਜਿਹੜੀ ਓਪਨ ਹੋ ਜਾਂਦੀਆਂ ਨੇ। ਤੁਸੀਂ ਈਜ਼ੀਲੀ ਕੰਮ ਲੱਭ ਸਕਦੇ ਹੋ, ਕੋਈ ਆਉਸਬਿਲਡੁੰਗ ਕਰ ਸਕਦੇ ਹੋ, ਕੋਈ ਵੀ ਕੋਰਸ ਵਿੱਚ ਐਡਮਿਸ਼ਨ ਲੈ ਸਕਦੇ ਹੋ।
ਓਕੇ ਜੀ, ਤੇ ਬਸ ਤਕਰੀਬਨ ਤਕਰੀਬਨ ਇਹੀ ਕੁਐਸਚਨ ਰਹੇ ਸੀਗੇ ਉਹਨਾਂ ਦੇ, ਇਹੀ ਰਿਟਨ ਦੇ ਵਿੱਚ ਸੀਗੇ, ਇਹੀ ਉਹਨਾਂ ਦੇ ਜਿਹੜੇ ਉਹਨਾਂ ਨੇ ਸੁਣੇ ਨੇ ਤੁਹਾਡੇ ਤੋਂ interview ਲਈ ਆ, ਸੇਮ ਹੀ ਕੁਐਸਚਨ ਸੀਗੇ?
ਹਾਂਜੀ, ਬਸ ਕੋਈ ਸਕੂਲ ਦੀ ਡੇਟ ਤੁਹਾਡੀ ਕਦੋਂ ਸ਼ੁਰੂ ਹੋ ਰਿਹਾ ਕੋਰਸ, ਕਦੋਂ ਐਂਡ ਹੋ ਰਿਹਾ, ਕਦੋਂ ਤੁਸੀਂ ਜਾਣਾ ਚਾਹੁੰਦੇ ਹੋਗੇ, ਬਸ ਇਹੀ ਕੁਐਸਚਨ ਸੀਗੇ ਉਹਨਾਂ ਦੇ ਮੇਨ।
ਉਹਨਾਂ ਨੇ ਕੁਝ ਪੁੱਛਿਆ ਵੀ ਤੁਸੀਂ ਉੱਥੇ ਜਾ ਕੇ ਜਰਮਨ ਚ ਕਿੱਥੇ ਰਹਿਣਾ, ਕਿਹਦੇ ਕੋਲੇ ਰਹਿਣਾ, ਕੋਈ ਅਕੋਮੋਡੇਸ਼ਨ ਬਾਰੇ ਕੋਈ ਉਹਨਾਂ ਨੇ ਕੁਐਸਚਨ ਕੀਤਾ ਹੋਵੇ ਤਾਂ ਤੁਹਾਡੇ ਤੋਂ?
ਨਹੀਂ ਜੀ, ਉੱਥੇ ਮੇਰੇ ਤੋਂ ਇਹੋ ਜਿਹਾ ਕੁਝ ਨਹੀਂ ਪੁੱਛਿਆ ਗਿਆ।
ਠੀਕ ਹੈ ਜੀ। ਉਸ ਤੋਂ ਬਾਅਦ ਅੰਬੈਸੀ ਨੇ ਤੁਹਾਨੂੰ ਫਿਰ ਕੀ ਕਿਹਾ? ਤੁਹਾਡੀ interview ਹੋ ਗਈ, ਸਾਰਾ ਕੁਝ ਹੋ ਗਿਆ, ਫਾਈਲ ਤੁਹਾਡੀ ਸਬਮਿਟ ਹੋ ਗਈ, ਤੇ ਫਿਰ ਤੁਹਾਨੂੰ ਅੱਗੇ ਅੰਬੈਸੀ ਨੇ ਕੀ ਕਿਹਾ? ਤੁਹਾਡਾ ਪਾਸਪੋਰਟ ਕਦੋਂ ਮਿਲੂ, ਤੁਸੀਂ ਕਦੋਂ ਆ ਕੇ ਲੈ ਸਕਦੇ ਹੋ, ਉਹਦੇ ਬਾਰੇ ਥੋੜਾ ਚਾਨਣਾ ਪਾ ਦਿਓ, ਕਿਉਂਕਿ ਬੱਚੇ ਪੁੱਛਦੇ ਨੇ ਵੀ ਰਿਜ਼ਲਟ ਆਉਣ ਨੂੰ ਕਿੰਨਾ ਟਾਈਮ ਲੱਗ ਜਾਂਦਾ ਜੀ, ਕਿਉਂਕਿ ਸਬਰ ਨਹੀਂ ਸਾਡੇ ਬੰਦਿਆਂ 'ਚ ਹੈਗਾ, ਤੇ ਰਿਜ਼ਲਟ ਬਾਰੇ ਵੀ ਇਹਨਾਂ ਨੂੰ ਚਾਨਣਾ ਪਾ ਦਿਓ ਜੀ ਸਾਰਿਆਂ ਨੂੰ।
ਹਾਂਜੀ, ਅਸੀਂ 12 ਜੂਨ ਦੀ ਅਪਾਇੰਟਮੈਂਟ ਸੀ ਸਾਡੀ ਤੇ ਸਾਨੂੰ 26 ਜੂਨ ਦੀ ਡੇਟ ਮਿਲੀ ਸੀਗੀ ਕਿ ਤੁਸੀਂ ਆਪਣਾ ਪਾਸਪੋਰਟ ਕਲੈਕਟ ਕਰ ਸਕਦੇ ਹੋ।
2 ਵੀਕ ਬਾਅਦ ਆ ਕੇ ਆਪਣਾ ਪਾਸਪੋਰਟ ਕਲੈਕਟ ਕਰ ਸਕਦੇ ਹੋ।
ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ 26 ਜੂਨ ਨੂੰ ਅਸੀਂ ਆਪਣਾ ਪਾਸਪੋਰਟ ਕਲੈਕਟ ਕਰਨ ਦੇ ਲਈ ਗਏ, ਪਰ ਉਹਨਾਂ ਨੇ ਕਿਹਾ ਕਿ ਤੁਹਾਡਾ ਤਿੰਨ ਬੱਚਿਆਂ ਦਾ ਹਜੇ ਪਾਸਪੋਰਟ ਨਹੀਂ ਆਇਆ। ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਕਾਲ ਕਰਾਂਗੇ ਜਦੋਂ ਤੁਹਾਡਾ ਪਾਸਪੋਰਟ ਆ ਜਾਊਗਾ, ਓਨਾ ਚਿਰ ਤੁਸੀਂ ਵੇਟ ਕਰੋ।
ਅੱਛਾ ਜੀ, ਤੇ ਉਦੋਂ ਬਾਅਦ ਚਾਨਣਾ ਪਾਓ ਫਿਰ ਕੀ ਕਦੋਂ ਤੁਹਾਡਾ ਪਾਸਪੋਰਟ ਮਿਲਦਾ ਤੇ ਕਿੱਦਾਂ ਮਿਲਦਾ ਹੈ?
ਉਸ ਤੋਂ ਬਾਅਦ ਸਾਨੂੰ 8 ਅਗਸਤ ਨੂੰ ਜਰਮਨ ਅੰਬੈਸੀ ਵੱਲੋਂ ਮੇਲ ਆਈ ਕਿ ਤੁਹਾਡੇ ਹਾਊਸ ਕੰਟਰੈਕਟ, ਤੁਸੀਂ ਉੱਥੇ ਜਾ ਕੇ ਕਿੱਥੇ ਰਹਿਣਾ ਹੈ ਤੇ ਤੁਸੀਂ ਆਪਣਾ ਗੈਪ ਦੇ ਵਿੱਚ ਤੁਸੀਂ ਕੀ ਕੀਤਾ ਤੇ ਉਸ ਬਾਰੇ ਸਾਨੂੰ ਜਿਹੜੇ ਡਾਕੂਮੈਂਟ ਨੇ ਜਿਹੜੇ ਸੈਂਡ ਕਰੋ।
ਹਾਂਜੀ, ਮੈਂ ਦੱਸਦਾ ਜੀ ਤੁਹਾਨੂੰ ਸਾਰਿਆਂ ਨੂੰ, ਜਿਹੜੀ ਈਮੇਲ ਸੀਗੀ ਉਹ ਜਰਮਨ ਲੈਂਗੁਏਜ ਦੇ ਵਿੱਚ ਸੀਗੀ। ਇਹਨਾਂ ਨੇ ਆਪਾਂ ਨੂੰ ਮੇਲ ਸੈਂਡ ਕੀਤੀ ਸੀਗੀ ਵੀ ਸਾਨੂੰ ਭਾਜੀ ਆਹ ਵਾਲੀ ਮੇਲ ਆਈ ਆ ਅੰਬੈਸੀ ਵੱਲੋਂ, ਕਿਉਂਕਿ ਆਸ ਛੱਡ ਗਏ ਸੀ ਵੀ ਹੁਣ ਵੀਜ਼ਾ ਨਹੀਂ ਮਿਲਣਾ ਹੈਗਾ, ਵੀ ਰਿਫਿਊਜ਼ ਹੀ ਹੋਣਾ ਤਿੰਨੋਂ ਹੀ ਬੱਚਿਆਂ ਨੂੰ। ਤੇ ਅੰਬੈਸੀ ਨੇ ਮੇਲ ਕੀਤੀ ਸੀ ਇਹਨਾਂ ਨੂੰ ਵੀ ਸਾਨੂੰ ਭਾਈ ਸਾਡਾ ਜਿੱਥੇ ਤੁਸੀਂ ਜਾ ਕੇ ਰਹਿਣਾ ਜਰਮਨ ਦੇ ਵਿੱਚ ਉਹ ਕੰਟਰੈਕਟ ਦਿਓ ਸਾਨੂੰ, ਘਰ ਦਾ ਐਡਰੈਸ ਵਗੈਰਾ ਕੁਝ ਵੀ ਦਿਓ, ਤੇ ਦੂਸਰਾ ਜਿਹੜਾ ਤੁਸੀਂ ਗੈਪ ਆ ਤੁਹਾਡਾ, ਗੈਪ ਦੇ ਵਿੱਚ ਤੁਸੀਂ ਕੀ ਕੀਤਾ ਹੈ? ਕਿਉਂਕਿ ਬੱਚੇ ਦਾ 1.5 ਸਾਲ ਦਾ, ਤਕਰੀਬਨ 2 ਸਾਲ ਦਾ ਗੈਪ ਸੀਗਾ, ਤੇ ਤੁਸੀਂ ਉਹਦੇ ਵਿੱਚ ਕੀ ਕੀਤਾ, ਸਾਨੂੰ ਇਹਦੇ ਬਾਰੇ ਥੋੜਾ ਜਿਹਾ ਸੈਟੀਸਫਾਈ ਕਰਾਓ। ਗੈਪ ਦੇ ਵਿੱਚ ਇਹਨਾਂ ਨੇ ਆਪਣੇ ਵੱਲੋਂ ਐਪਲੀਕੇਸ਼ਨ ਲਿਖੀ ਸੀ, ਤੁਹਾਨੂੰ ਦੱਸਤਾ ਸੀ ਭਾਈ ਜੋ ਸੱਚ ਆ ਤੁਸੀਂ ਉਹ ਲਿਖ ਦਿਓ, ਤੇ ਜਿਹੜੀ ਅਕਮੋਡੇਸ਼ਨ ਆ ਉਹ ਇਹਨਾਂ ਨੇ ਤੁਹਾਨੂੰ ਦੱਸ ਦਿੰਦੇ ਨੇ ਕਿੱਦਾਂ ਲੱਭੀ ਹੈ।
ਜਿਹੜੀ ਅਕੋਮੋਡੇਸ਼ਨ ਹੈਗੀ ਉਹ ਮੈਂਨੇ ਬਲੌਕਡ ਅਕਾਊਂਟ ਦੇ ਜ਼ਰੀਏ ਲੱਭੀ ਸੀ।
ਹਾਂਜੀ, ਕਿਉਂਕਿ ਇਹਨਾਂ ਦਾ 1.5 ਸਾਲ ਦਾ ਗੈਪ ਸੀਗਾ, ਕੈਨੇਡਾ ਤੋਂ ਰਿਫਿਊਜ਼ ਸੀਗੇ ਇਹ, ਤੇ ਇਹਨਾਂ ਨੇ ਪੂਰਾ ਮੈਂਸ਼ਨ ਕਰਤਾ ਵੀ ਭਾਈ ਮੇਰਾ ਆਹ ਚੀਜ਼ ਮੈਨੂੰ ਸੀਗੀ ਵੀ ਮੈਂ ਇੱਦਾਂ ਵੀਜ਼ਾ ਅਪਲਾਈ ਕੀਤਾ, ਜਦੋਂ ਮੈਂ ਵੇਟ ਕਰਦੀ ਰਹੀ, ਮੇਰਾ 3-4 ਮਹੀਨੇ ਉੱਥੇ ਏਜੰਟਾਂ ਨੇ ਖਰਾਬ ਕੀਤੇ, ਉਸ ਤੋਂ ਬਾਅਦ ਫਿਰ ਦੁਬਾਰਾ ਪਾਸਪੋਰਟ ਲਿਆ, ਪਾਸਪੋਰਟ ਮਿਲਣ ਤੋਂ ਬਾਅਦ ਦੁਬਾਰਾ ਤੋਂ ਹੁਣ ਮੈਂ ਜਰਮਨ ਦਾ ਅਪਲਾਈ ਕਰ ਰਹੀ ਹਾਂ, 2-3 ਮਹੀਨੇ ਮੇਰੇ ਇੱਧਰ ਨਿਕਲ ਗਏ ਨੇ, ਮੇਰਾ ਇਸੇ ਚੀਜ਼ 'ਚ ਹੀ ਟਾਈਮ ਖਰਾਬ ਹੋਇਆ, ਹੋਰ ਮੈਂਨੇ 1.5 ਸਾਲ ਦੇ ਵਿੱਚ ਕੁਝ ਵੀ ਨਹੀਂ ਕੀਤਾ ਐਕਸਟਰਾ ਤੋਂ, ਕੋਈ ਮੇਰੇ ਕੋਲ ਐਕਸਪੀਰੀਅੰਸ ਜਾਂ ਕੋਈ ਚੀਜ਼ ਇਦਾਂ ਦੀ ਨਹੀਂ ਹੈਗੀ। ਜਿਹੜੀ ਅਕੋਮੋਡੇਸ਼ਨ ਸੀ ਇਹਨਾਂ ਨੇ ਬਲੌਕਡ ਅਕਾਊਂਟ ਦੇ ਜ਼ਰੀਏ ਲੱਭੀ ਸੀਗੀ, ਤੁਹਾਨੂੰ ਉਹਤੇ ਆਪਸ਼ਨ ਮਿਲਦੀ ਆ, ਜਿਹੜੇ ਏਰੀਆ 'ਚ ਤੁਸੀਂ ਸਕੂਲ ਲੱਭਿਆ ਹੋਇਆ ਤੁਸੀਂ ਉਹ ਏਰੀਆ ਭਰ ਕੇ 20-50 ਕਿਲੋਮੀਟਰ ਦਾ ਉੱਥੇ ਤੁਸੀਂ ਜਿਹੜੀ ਅਕੋਮੋਡੇਸ਼ਨ ਲੱਭ ਸਕਦੇ ਹੋ, ਜਾਂ ਹੋਰ ਵੀ ਬੜੀਆਂ ਸਾਈਟਾਂ ਨੇ ਜਿਨ੍ਹਾਂ ਤੁਸੀਂ ਅਕੋਮੋਡੇਸ਼ਨ ਲੱਭ ਸਕਦੇ ਹੋ, ਤੇ ਆਉਣ ਵਾਲੇ ਦਿਨਾਂ 'ਚ ਵੀਡੀਓ ਬਣਾ ਦਾਂਗੇ। ਤੇ ਅੱਛਾ ਜੀ, ਉਦੋਂ ਬਾਅਦ ਜੀ ਜਦੋਂ ਤੁਸੀਂ ਉਹਨਾਂ ਨੂੰ ਭੇਜਤਾ, ਸਾਈਨ ਕਰਕੇ ਮੇਲ ਕਰਕੇ ਭੇਜਿਆ, ਕਿੰਨੇ ਚਿਰ ਬਾਅਦ ਤੁਹਾਨੂੰ ਉਹਨਾਂ ਦਾ ਰਿਪਲਾਈ ਆਉਂਦਾ 8 ਅਗਸਤ ਤੋਂ ਬਾਅਦ?
8 ਅਗਸਤ ਨੂੰ ਉਹਨਾਂ ਦੀ ਮੇਲ ਆਈ ਸੀ ਤੇ ਅਸੀਂ 14 ਅਗਸਤ ਨੂੰ ਉਹਨਾਂ ਨੂੰ ਡਾਕੂਮੈਂਟ ਜਿਹੜੇ ਸੈਂਡ ਕਰਤੇ ਸੀਗੇ। ਉਸ ਤੋਂ ਬਾਅਦ ਸਾਨੂੰ 2 ਸਤੰਬਰ ਨੂੰ ਕਾਲ ਆਈ ਸੀ ਕਿ ਤੁਹਾਡਾ ਪਾਸਪੋਰਟ ਰੈਡੀ ਹੈ, ਤੁਸੀਂ ਲਿਜਾ ਸਕਦੇ ਹੋ।
ਠੀਕ ਹੈ ਜੀ।
ਤੇ ਪਾਸਪੋਰਟ ਦੇਖਣ ਤੋਂ ਬਾਅਦ ਸਾਨੂੰ ਬਹੁਤ ਖੁਸ਼ੀ ਹੋਈ ਕਿ ਸਾਡਾ, ਪਹਿਲਾਂ ਸਾਨੂੰ ਕੋਈ ਆਸ ਨਹੀਂ ਸੀ ਕਿ ਸਾਡਾ ਵੀਜ਼ਾ ਆਊਗਾ, ਪਰ ਵੀਜ਼ਾ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੋਈ। ਮੈਂ ਆਪ ਜੀ ਦਾ ਫਿਰ ਤੋਂ ਦੁਬਾਰਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ।
ਤੁਹਾਡਾ ਵੀ ਧੰਨਵਾਦ ਜੀ। ਤੇ ਹੁਣ ਜਰਮਨ ਚ ਆ ਕੇ ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ, ਕਿੱਦਾਂ ਤੁਸੀਂ ਸੋਚਦੇ ਹੋ? ਕਿਉਂਕਿ ਬਹੁਤ ਸਾਰੀਆਂ ਕੁੜੀਆਂ ਨੇ, ਭੈਣਾਂ ਨੇ ਜਿਹੜੀਆਂ ਪੁੱਛਦੀਆਂ ਨੇ ਵੀ ਭਾਜੀ, ਜਾਂ ਪੇਰੈਂਟਸ ਨੇ ਉਹ ਵੀ ਪੁੱਛਦੇ ਨੇ ਵੀ ਜਿਹੜੀ ਜਰਮਨ ਹੈ ਕੁੜੀਆਂ ਵਾਸਤੇ ਸੇਫ ਕੰਟਰੀ ਹੈ ਜਾਂ ਇੱਥੇ ਕੰਮ ਲੱਭਣਾ ਕੁੜੀਆਂ ਨੂੰ ਸੌਖਾ ਜਾਂ ਨਹੀਂ ਸੌਖਾ, ਉਹਦੇ ਬਾਰੇ ਵੀ ਇਹਨਾਂ ਨੂੰ ਅੱਜ ਵਿਚਾਰ ਦੇ ਜੋ ਆਪਣੇ।
ਹਾਂਜੀ, ਜਰਮਨ ਬਹੁਤ ਹੀ ਸੋਹਣੀ ਤੇ ਸੇਫ ਕੰਟਰੀ ਹੈ ਕੁੜੀਆਂ ਵਾਸਤੇ ਖਾਸ ਕਰ। ਉਹ ਦਿਨ ਰਾਤ ਜਦ ਮਰਜ਼ੀ ਆ ਜਾ ਸਕਦੀਆਂ ਨੇ, ਉਹਨਾਂ ਲਈ ਸੇਫ ਹੈ। ਤੇ ਦੂਜਾ ਰਹੀ ਕੰਮ ਦੀ ਗੱਲ, ਕੰਮ ਉਰੇ ਬਹੁਤ ਹੈ। ਤੁਹਾਨੂੰ ਲੈਂਗੁਏਜ ਆਉਣੀ ਚਾਹੀਦੀ ਹੈ, ਜਿਵੇਂ ਸਰ ਤੁਹਾਨੂੰ ਦੱਸਦੇ ਨੇਗੇ ਕਿ ਤੁਹਾਨੂੰ ਲੈਂਗੁਏਜ ਆਉਣੀ ਚਾਹੀਦੀ ਆ, ਥੋੜੀ ਬਹੁਤ ਗੱਲ ਕਰਨੀ, ਤਾਂ ਤੁਸੀਂ ਕੰਮ ਲੱਭ ਸਕਦੇ ਹੋ। ਮੈਂ ਖੁਦ ਇਹ ਚੀਜ਼ ਐਕਸਪੀਰੀਅੰਸ ਕੀਤੀ ਹੈ, ਮੈਨੂੰ ਵੀ 2-3 ਮਹੀਨਿਆਂ ਬਾਅਦ ਹੁਣ ਜਾ ਕੇ ਟੈਡੀ ਦੇ ਵਿੱਚ ਜੌਬ ਮਿਲੀ ਆ। ਜੇ ਤੁਹਾਨੂੰ ਲੈਂਗੁਏਜ ਆਉਂਦੀ ਆ ਤਾਂ ਤੁਸੀਂ ਈਜ਼ੀਲੀ ਕੰਮ ਲੱਭ ਸਕਦੇ ਹੋ। ਕੰਮ ਬਹੁਤ ਹੈ ਉਰੇ, ਕੰਮ ਦੀ ਕੋਈ ਕਮੀ ਨਹੀਂ।
ਹਾਂਜੀ, ਜਿੱਦਾਂ ਮੈਂ ਤੁਹਾਨੂੰ ਬਾਰ-ਬਾਰ ਦੱਸਦਾ ਵੀ ਤੁਸੀਂ ਭਾਈ ਲੈਂਗੁਏਜ ਸਿੱਖ ਕੇ ਆਓ, ਚਾਹੇ ਆਨਲਾਈਨ ਸਿੱਖੋ, ਫ੍ਰੀ 'ਚ ਸਿੱਖੋ, ਕਿਸੇ ਇੰਸਟੀਚਿਊਟ ਤੋਂ ਸਿੱਖੋ, ਜਾਂ ਫਿਰ ਜੇ ਤੁਸੀਂ ਜਰਮਨ ਇੰਗਲਿਸ਼ ਦੇ ਬੇਸ ਤੇ ਵੀ ਆ ਰਹੇ ਹੋ, ਕੰਮ ਲੱਭਣਾ ਤੁਹਾਨੂੰ ਮੁਸ਼ਕਲ ਆ ਜੇ ਲੈਂਗੁਏਜ ਆਉਂਦੀ ਆ, ਕਿਉਂਕਿ ਹੁਣ ਇਹਨਾਂ ਬੱਚਿਆਂ ਨੇ ਆਪ ਤੋਂ ਐਕਸਪੀਰੀਅੰਸ ਕੀਤਾ ਇਹ ਚੀਜ਼ ਦਾ। ਤੁਸੀਂ ਕਿਤੇ ਵੀ ਜਾਂਦੇ ਹੋ, ਤੁਹਾਨੂੰ ਪੁੱਛਦੇ ਨੇ ਕਿੰਨੀ ਕੁ ਲੈਂਗੁਏਜ ਆਉਂਦੀ, ਤੁਸੀਂ ਕੀ ਕੰਮ ਕਰਨਾ ਚਾਹੁੰਦੇ ਹੋ। ਕਸਟਮਰ ਨੂੰ ਡੀਲ ਨਹੀਂ ਕਰ ਸਕਦੇ ਤੁਸੀਂ ਬਿਨਾਂ ਲੈਂਗੁਏਜ ਤੋਂ, ਕਿਤੇ ਕੋਈ ਹੋਰ ਅੰਦਰ ਲਾਗਰ ਦਾ ਕੰਮ ਨਹੀਂ ਕਰ ਸਕਦੇ, ਕਿਉਂਕਿ ਤੁਹਾਨੂੰ ਕਿਹੜੀ ਲੈਂਗੁਏਜ ਸਮਝਾਉਣ ਉਹ। ਜ਼ਿਆਦਾਤਰ ਉਰੇ ਜਰਮਨੀ ਚੱਲਦੀ ਆ, ਇੰਗਲਿਸ਼ ਸਿਰਫ ਤੁਹਾਡੀ ਸਕੂਲ ਕਾਲਜ ਤੱਕ ਹੀ ਰਹਿ ਜਾਂਦੀ ਆ। ਜਿਹੜੇ ਸਟੱਡੀ ਵੀਜ਼ੇ ਤੇ ਆਉਣਾ ਚਾਹੁੰਦੇ ਨੇ, ਕੋਸ਼ਿਸ਼ ਕਰੋ ਲੈਂਗੁਏਜ ਸਿੱਖ ਕੇ ਆਓ, ਥੋੜੀ ਬਹੁਤੀ ਸਿੱਖੋ ਚਾਹੀਦੀ, ਉਹ ਤੇ ਕੰਮ ਲੱਭਣਾ। ਤੁਹਾਨੂੰ ਕੰਮ ਪੁੱਛਣਾ ਆਉਣਾ ਚਾਹੀਦਾ, ਵਾਧੂ ਕੰਮ ਹੈ, ਠੀਕ ਹੈ ਜੀ। ਤੁਹਾਨੂੰ ਗੱਲਬਾਤ ਕਰਨੀ ਆਉਣੀ ਚਾਹੀਦੀ ਹੈ, ਆਨਲਾਈਨ ਅਪਲਾਈ ਕਰਨਾ ਆਉਣਾ ਚਾਹੀਦਾ ਹੈ, ਤਾਂ ਤੁਹਾਡੇ ਵਾਸਤੇ ਕੰਮ ਦਾ ਕੋਈ ਘਾਟਾ ਨਹੀਂ ਜਰਮਨ ਦੇ ਵਿੱਚ। ਕੁਐਸਚਨ ਆਪਾਂ ਇਹਨਾਂ ਨੂੰ ਹੋਰ ਪੁੱਛ ਲਈਏ, ਅਪਾਇੰਟਮੈਂਟ ਬਾਰੇ ਜ਼ਰੂਰ ਦੱਸ ਦਿਓ, ਤੁਹਾਨੂੰ ਕਿੰਨਾ ਚਿਰ ਵੇਟ ਕਰਨੀ ਪਈ ਅਪਾਇੰਟਮੈਂਟ ਦੀ ਤੇ ਕਿੰਨੇ ਤੁਹਾਡੇ ਪੈਸੇ ਲੱਗੇ ਨੇ?
ਹਾਂਜੀ, ਜਰਮਨ ਦੀ ਅਪਾਇੰਟਮੈਂਟ ਦੇ ਲਈ ਸਾਨੂੰ 3 ਤੋਂ 4 ਵੀਕ ਲੱਗੇ ਸੀਗੇ ਤੇ ਸਾਨੂੰ ਬੜੀ ਆਸਾਨੀ ਦੇ ਨਾਲ ਇਹ ਅਪਾਇੰਟਮੈਂਟ ਮਿਲ ਗਈ ਸੀ। ਇਹਦਾ ਕੋਈ ਚਾਰਜ ਨਹੀਂ ਸੀਗਾ, ਬਿਲਕੁਲ ਫ੍ਰੀ ਸੀਗੀ ਤੇ ਸਾਡੀ 8 ਵਜੇ ਦੀ ਅਪਾਇੰਟਮੈਂਟ।
ਤੇ ਓਕੇ ਸਿਮਰਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, thank you ਜੀ ਤੁਹਾਡਾ, ਤੁਹਾਨੇ ਟਾਈਮ ਕੱਢਿਆ ਅੱਜ ਸਾਡੇ ਤੱਕ ਇੱਥੇ ਤੱਕ ਆਉਣ ਦਾ 2-3 ਮਹੀਨਿਆਂ ਦੇ ਬਾਅਦ ਤੇ
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਜੋ ਤੁਸੀਂ ਸਾਨੂੰ ਇਹ ਮੌਕਾ ਦਿੱਤਾ।
ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਮਿਲਦੇ ਆ ਫਿਰ ਅਗਲੀ ਵੀਡੀਓ ਦੇ ਨਾਲ, ਉਦੋਂ ਤੱਕ ਲਈ thank you, ਰੱਬ ਰਾਖਾ।